ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ book summary How to Win Friends and Influence People ਬਾਰੇ, ਤੇ ਜਿਨ੍ਹਾਂ ਦੇ ਆਥਰ ਆ ਜੀ Dale Carnegie. ਤੇ ਬੁੱਕ ਜਿਹੜੀ ਪਬਲਿਸ਼ ਹੋਈ ਆ, ਇਹ ਹੋਈ ਆ ਜੀ ਅਕਤੂਬਰ 1936 ਵਿੱਚ, 1936 ਵਿੱਚ ਬੁੱਕ ਪਬਲਿਸ਼ ਹੋਈ ਆ। ਤੇ ਪਰ ਜਾਣ ਕੇ ਹੈਰਾਨੀ ਹੋਊਗੀ ਕਿ ਹਜੇ ਤੱਕ ਵੀ ਇਹ ਜਿਹੜੀ ਬੁੱਕ ਆ, ਇਹ ਬੈਸਟ ਸੈਲਰ ਬੁੱਕ ਵਿੱਚ ਲਗਾਤਾਰ ਬਣੀ ਹੋਈ ਆ, ਤੇ ਕਾਫੀ ਮਿਲੀਅਨ ਇਹਨਾਂ ਜਿਹੜੀਆਂ ਬੁੱਕਸ ਆ, ਉਹ ਕਾਪੀਆਂ ਜਿਹੜੀਆਂ ਸੋਲਡ ਹੋਈਆਂ ਇਹਨਾਂ ਦੀਆਂ। ਤੇ ਹੁਣ ਆਪਾਂ ਅੱਜ ਦੇਖਦੇ ਆ ਕਿ ਇਦਾਂ ਦਾ ਇਸ ਬੁੱਕ ਵਿੱਚ ਕੀ ਆ ਕਿ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਇਹ ਬੁੱਕ ਆ, ਇਹ ਦਿਲਚਸਪ ਜਿਹੜੀ ਬਣੀ ਹੋਈ ਆ। ਤੇ ਆਥਰ Dale Carnegie ਨੇ 15 ਸਾਲ ਦੀ ਆਪਣੀ ਰਿਸਰਚ ਕੀਤੀ ਕਿ ਉਹਨਾਂ ਨੇ ਦੱਸਿਆ ਕਿ ਇਦਾਂ ਦੀਆਂ ਕਿਹੜੀਆਂ ਚੀਜ਼ਾਂ ਆ, ਕਿਹੜੀ ਉਹ ਇਦਾਂ ਦੀ ਕਲਾ ਆ ਕਿ ਜਿਹੜੀ ਆਪਣੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਆਪਾਂ ਦੂਜੇ ਲੋਕਾਂ ਨੂੰ ਪ੍ਰਭਾਵਿਤ ਕਰ ਸਕਦੇ ਹਾਂ, ਉਹਨਾਂ ਨੂੰ ਇੰਪ੍ਰੈਸ ਕਰ ਸਕਦੇ ਹਾਂ, ਅਟਰੈਕਟ ਕਰ ਸਕਦੇ ਹਾਂ ਆਪਣੇ ਵੱਲ, ਆਪਣੇ ਉਹਨਾਂ ਤੋਂ ਗੱਲ ਮਨਵਾ ਸਕਦੇ ਹਾਂ, ਤੇ ਉਹ ਕਹਿੰਦੇ ਕਿ ਲੋਕ ਤੁਹਾਡੇ ਫੈਨ ਬਣ ਜਾਣਗੇ। ਸੋ ਇਹ ਕਿਹੜੀ ਇਦਾਂ ਦੀ ਕਲਾ ਆ? ਉਹ ਕਲਾ ਹੈਗੀ ਆ ਜੀ ਲੋਕ ਵਿਵਹਾਰ ਕਲਾ। ਸੋ ਜਿਹੜਾ ਲੋਕ ਵਿਹਾਰ ਹੁੰਦਾ ਵੀ ਆਪਾਂ ਦੁਨੀਆ ਵਿੱਚ ਵਿਚਰਦੇ ਕਿੱਦਾਂ ਆ, ਸੋ ਉਹ ਸਭ ਤੋਂ ਵੱਡੀ ਕਲਾ ਆ ਜਿਹੜੀ ਕਿ ਪੈਸੇ ਨਾਲੋਂ ਤੇ ਬਾਕੀ ਚੀਜ਼ਾਂ ਨਾਲੋਂ ਬਹੁਤ ਜ਼ਰੂਰੀ ਆ। ਕਿਉਂਕਿ ਆਪਾਂ ਬਸ ਇਹ ਜਿਹੜੀ ਬੁੱਕ ਹੈ, ਇਕੱਲੇ ਬਿਜ਼ਨਸ ਲਈ ਨਹੀਂ ਗੀ, ਇਹ ਆਮ ਲੋਕਾਂ ਲਈ ਵੀ ਬਣੀ ਹੋਈ ਆ ਕਿ ਆਪਾਂ ਦੁਨੀਆ ਵਿੱਚ ਵਿਚਰਨਾ ਕਿੱਦਾਂ ਆ, ਸੋ ਕਿਸੇ ਤੋਂ ਆਪਣੀ ਵੈਲਿਊ ਕਿੱਦਾਂ ਕਰਾਉਣੀ ਆ, ਚਾਰ ਬੰਦਿਆਂ 'ਚ ਖੜੇ ਹੋ ਕੇ ਗੱਲ ਕਿੱਦਾਂ ਕਰਨੀ ਆ, ਤੇ ਆਪਾਂ ਕਿਹੜੇ ਉਹ ਤਰੀਕੇ ਨਾਲ ਗੱਲ ਕਰੀਏ ਕਿ ਲੋਕ ਤੁਹਾਨੂੰ ਪਸੰਦ ਕਰਨ ਲੱਗਣ, ਤੁਹਾਡੀ ਗੱਲ ਮੰਨਣ, ਤੁਹਾਡੀ ਵੈਲਿਊ ਕਰਨ, ਤੁਹਾਡੀ ਰਿਸਪੈਕਟ ਕਰਨ, ਤੇ ਲੋਕ ਕਹਿੰਦੇ ਕਿ ਤੁਹਾਡੇ ਫੈਨ ਬਣ ਜਾਣਗੇ ਜੇਕਰ ਤੁਸੀਂ ਬੁੱਕ ਵਿੱਚ ਦੱਸੇ ਹੋਏ ਜਿਹੜੇ 7 ਤਰੀਕੇ ਆ, ਉਹਨਾਂ ਨੂੰ ਆਪਣੀ ਲਾਈਫ ਵਿੱਚ ਇੰਪਲੀਮੈਂਟ ਕਰੋਗੇ, ਅਪਲਾਈ ਕਰੋਗੇ, ਯੂਜ਼ ਕਰੋਗੇ। ਤੇ ਚਲੋ ਜੀ, ਬਿਨਾਂ ਟਾਈਮ ਖਰਾਬ ਕਰਦੇ ਹਾਂ ਆਪਾਂ ਚੱਲਦੇ ਹਾਂ ਤੇ ਕਿਹੜੇ ਕਿਹੜੇ ਉਹ ਤਰੀਕੇ ਦੱਸਿਆ, ਕਿਹੜੇ ਫਾਰਮੂਲੇ ਦੱਸਿਆ, ਤੇ ਵੀਡੀਓ ਪੂਰੀ ਦੇਖ ਲਿਓ ਕਿਉਂਕਿ ਜਿਹੜਾ ਸੈਕਿੰਡ ਲਾਸਟ ਆ, ਉਹ ਜਿਹੜਾ ਪਾਰਟ ਆ, ਉਹ ਬਹੁਤ ਇੰਪੋਰਟੈਂਟ ਪੁਆਇੰਟ ਆ। ਸੋ ਇਸ ਕਰਕੇ ਵੀਡੀਓ ਪੂਰੀ ਦੇਖਿਓ। ਤੇ ਸਟਾਰਟ ਕਰਦੇ ਜੀ ਆਪਾਂ ਪੁਆਇੰਟ 1 ਤੋਂ। ਪੁਆਇੰਟ 1 ਹੈਗਾ ਜੀ, ਇਮਾਨਦਾਰੀ ਤੇ ਸੱਚਾਈ ਨਾਲ ਲੋਕਾਂ ਦੀ ਤਾਰੀਫ ਕਰੋ। ਸੋ ਜਿਹੜੇ ਬੁੱਕ ਦੇ ਆਥਰ ਆ Dale Carnegie, ਉਹ ਕਹਿੰਦੇ ਕਿ ਤੁਸੀਂ ਲੋਕਾਂ ਦੀ ਤਾਰੀਫ ਕਰੋ ਸੱਚੇ ਦਿਲੋਂ। ਸੋ ਜੋ ਵੀ ਤੁਹਾਨੂੰ ਲੱਗਦਾ ਕਿ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਜਿਹੜੀ ਕਲਾ ਹੁੰਦੀ ਆ, ਕੋਈ ਨਾ ਕੋਈ ਕੁਆਲਿਟੀ ਹੁੰਦੀ ਆ, ਤੁਸੀਂ ਸੱਚੇ ਮਨ ਨਾਲ, ਇਮਾਨਦਾਰੀ ਨਾਲ ਉਹਨਾਂ ਦੀ ਤਾਰੀਫ ਕਰੋ। ਕਿਉਂਕਿ ਐਂਡਰਿਊ ਕਾਰਨੇਗੀ ਨੇ ਵੀ ਆਪਣੇ ਇੱਥੇ ਇੱਕ ਐਗਜ਼ਾਮਪਲ ਦਿੱਤੀ ਆ ਕਿ ਆਪਣੇ ਇੱਕ ਮੈਨੇਜਰ ਸੀ ਉਹਨਾਂ ਦੇ ਚਾਰਲਸ ਸ਼ਵਾਬ, ਤੇ ਚਾਰਲਸ ਸ਼ਵਾਬ ਨੂੰ ਸੈਲਰੀ ਤੋਂ ਇਲਾਵਾ ਉਹਨਾਂ ਨੇ $1 ਮਿਲੀਅਨ ਜਿਹੜੇ ਦਿੰਦੇ ਸੀ ਸੈਲਰੀ ਦੇ ਰੂਪ ਵਿੱਚ। ਉਹ ਕਿਸ ਕਰਕੇ? ਉਹ ਇਸ ਕਰਕੇ ਕਿਉਂਕਿ ਚਾਰਲਸ ਸ਼ਵਾਬ ਜਿਹੜੇ ਉਹ ਕੰਪਨੀ ਦੇ ਮੈਨੇਜਰ ਸੀ, ਉਹਨਾਂ ਵਿੱਚ ਇੱਕ ਕਲਾ ਸੀ ਕਿ ਲੋਕਾਂ ਨੂੰ ਕੰਟਰੋਲ ਕਿੱਦਾਂ ਕਰਨਾ, ਕਿ ਲੋਕਾਂ ਨੂੰ ਬਿਨਾਂ ਗੁੱਸੇ ਕੀਤਿਆਂ ਉਹਨਾਂ ਦੇ ਵਿੱਚ ਉਹਨਾਂ ਤੋਂ ਕੰਮ ਕਿੱਦਾਂ ਕਰਾਉਣਾ, ਉਹਨਾਂ ਦੇ ਵਿੱਚ ਜੋਸ਼ ਕਿੱਦਾਂ ਪੈਦਾ ਕਰਨਾ, ਉਹਨਾਂ ਦੇ ਵਿੱਚ ਉਤਸ਼ਾਹ ਕਿੱਦਾਂ ਪੈਦਾ ਕਰਨਾ, ਉਹਨਾਂ ਨੂੰ ਆਪਾਂ ਮੋਟੀਵੇਟ ਕਿੱਦਾਂ ਕਰ ਸਕਦੇ ਹਾਂ। ਸੋ ਚਾਰਲਸ ਸ਼ਵਾਬ ਨੇ ਵੀ ਇਹ ਚੀਜ਼ ਦੱਸੀ ਕਿ ਮੈਨੂੰ ਇਹ ਪੈਸੇ ਜਿਹੜੇ ਜ਼ਿਆਦਾ ਮਿਲੇ ਆਪਣੀ ਕੰਪਨੀ ਵਿੱਚੋਂ, ਸਿਰਫ ਮੇਰੀ ਇਸ ਕੁਆਲਿਟੀ ਕਰਕੇ ਮਿਲੇ, ਇਸ ਕਲਾ ਕਰਕੇ ਮਿਲੇ, ਤਾਂ ਕਿ ਮੈਨੂੰ ਲੋਕਾਂ ਦੇ ਵਿੱਚ ਵਿਚਰਨਾ ਆਉਂਦਾ, ਮੈਨੂੰ ਉਹਨਾਂ ਤੋਂ ਕੰਮ ਕਰਵਾਉਣਾ ਆਉਂਦਾ ਆ। ਸੋ ਜਦੋਂ ਕੋਈ ਸੀਨੀਅਰ ਲੋਕ ਆਪਣੇ ਸਟਾਫ ਨੂੰ ਕੁਛ ਮਾੜਾ ਬੋਲਦੇ ਆ ਜਾਂ ਉਹਨਾਂ ਦੀ ਆਲੋਚਨਾ ਕਰਦੇ ਆ, ਤੇ ਉਹ ਕਹਿੰਦੇ ਕਿ ਜਿਹੜੇ ਸਟਾਫ ਮੈਂਬਰਸ ਆ, ਉਹ ਬੈਸਟ ਨਹੀਂ ਕਰ ਪਾਉਂਦੇ ਆਪਣਾ। ਸੋ ਇਸ ਕਰਕੇ ਉਹ ਕਹਿੰਦੇ, ਪਰ ਮੈਨੂੰ ਇਹ ਚੀਜ਼ ਦਾ ਪਤਾ ਵੀ ਮੈਂ ਉਹਨਾਂ ਨੂੰ ਹਮੇਸ਼ਾ ਜੋਸ਼ ਨਾਲ ਭਰਦਾ ਆ। ਜੇ ਕੋਈ ਗਲਤੀ ਵੀ ਕਰਦੇ ਆ ਤਾਂ ਮੈਂ ਉਹਨਾਂ ਨੂੰ ਇਕੱਲਿਆਂ ਦੇ ਵਿੱਚ, ਇਕਾਂਤ ਵਿੱਚ ਲਿਜਾ ਕੇ ਦੱਸਦਾ ਤੇ ਸਾਰਿਆਂ ਸਾਹਮਣੇ ਉਹਨਾਂ ਦੀ ਜਿਹੜੀ ਪ੍ਰਸ਼ੰਸਾ ਕਰਦਾ, ਜੋ ਵੀ ਉਹਨਾਂ ਨੇ ਬਣਦਾ ਕੰਮ ਕੀਤਾ ਹੁੰਦਾ। ਤੇ ਇਹ ਐਗਜ਼ਾਮਪਲ ਆਥਰ ਕਹਿੰਦੇ ਕਿ ਜਸਟ ਤੁਸੀਂ ਆਪਣੇ ਬਿਜ਼ਨਸ ਤੱਕ ਹੀ ਸੀਮਤ ਨਾ ਰੱਖੋ, ਸਮਾਂ ਤੇ ਤੁਸੀਂ ਜਿਹੜੀ ਆਮ ਸਧਾਰਨ ਲਾਈਫ ਆ, ਤੁਸੀਂ ਆਪਣੀ ਫੈਮਿਲੀ, ਫਰੈਂਡਸ ਜਿਹੜੇ ਆ, ਉਹਨਾਂ ਨਾਲ ਵੀ ਇੱਦਾਂ ਵਿਚਰੋ। ਜੋ ਵੀ ਉਹਨਾਂ ਦੀ ਕੁਆਲਿਟੀ ਆ, ਤੁਸੀਂ ਸੱਚੇ ਦਿਲ ਤੋਂ ਇਮਾਨਦਾਰੀ ਨਾਲ ਉਹਨਾਂ ਦੀ ਤਾਰੀਫ ਕਰੋ। ਜਿਹੜੀ ਵੀ ਗੱਲ ਤੁਹਾਨੂੰ ਉਹਨਾਂ ਦੀ ਪਸੰਦ ਆਉਂਦੀ ਆ, ਤੁਸੀਂ ਤਾਰੀਫ ਕਰਨੀ ਨਾ ਭੁੱਲੋ। ਕਈ ਵਾਰੀ ਕੀ ਹੁੰਦਾ ਕਿ ਨਾਰਮਲ ਆਮ ਘਰਾਂ ਦੇ ਵਿੱਚ ਵੀ ਉਹ ਕਹਿੰਦੇ ਕਿ ਜਿੱਦਾਂ ਇੱਕ ਰਿਸਰਚ ਹੋਈ ਸੀ ਤੇ ਉੱਥੋਂ ਪਤਾ ਲੱਗਾ ਕਿ ਜਿਹੜੀਆਂ ਔਰਤਾਂ ਆਪਣੇ ਪਤੀ ਨੂੰ ਛੱਡ ਕੇ ਚਲੇ ਜਾਂਦੀਆਂ, ਤੇ ਉਹਨਾਂ ਦੇ ਵਿੱਚ USA ਦੇ ਵਿੱਚ ਇਹ ਰਿਸਰਚ ਹੋਈ ਕਿ ਉਹਨਾਂ ਦਾ ਸਭ ਤੋਂ ਵੱਡਾ ਮੇਨ ਕਾਰਨ ਪਤਾ ਲੱਗਾ, ਉਹ ਨਾ ਤਾਂ ਪੈਸੇ ਦੀ ਕਮੀ ਸੀ, ਨਾ ਕੋਈ ਵਿਸ਼ਵਾਸ ਦੀ ਕਮੀ ਸੀ। ਸੋ ਉਹ ਕਮੀ ਸੀਗੀ ਜੀ ਤਾਰੀਫ ਦੀ ਕਮੀ। ਸੋ ਉਹਨਾਂ ਨੂੰ ਲੱਗਾ ਹੀ ਨਹੀਂ ਕਦੀ ਕਿ ਸਾਨੂੰ ਜਿਹੜਾ ਸਾਡਾ ਬਣਦੀ ਕੋਈ ਤਾਰੀਫ ਆ, ਕਦੀ ਉਹ ਉਹਨਾਂ ਦੇ ਜਿਹੜੇ ਹਸਬੈਂਡ ਆ, ਉਹਨਾਂ ਨੇ ਕਦੀ ਕੀਤੀ ਆ। ਤੇ ਆਥਰ ਕਹਿੰਦੇ ਕਿ ਜੇ ਇਹ ਚੀਜ਼ ਆਪਾਂ ਦੂਜੇ ਨੰਬਰ ਤੇ ਘੁਮਾ ਕੇ ਅਪਲਾਈ ਕਰੀਏ, ਬੰਦਿਆਂ ਦੇ ਉੱਪਰ ਅਪਲਾਈ ਕਰੀਏ ਕਿ ਜਿਹੜੇ ਬੰਦੇ ਕੋਈ ਡਿਵੋਰਸ ਲੈ ਲੈਂਦਾ, ਕੋਈ ਛੱਡ ਜਾਂਦਾ, ਸੋ ਉਹਨਾਂ ਵਿੱਚ ਜੇ ਕਾਰਨ ਲੱਭਿਆ ਜਾਵੇ ਤਾਂ ਉਹ ਵੀ ਕਾਰਨ ਸੇਮ ਹੀ ਹੋਊਗਾ। ਸੋ ਆ ਪਤੀ ਪਤਨੀ ਜਿਹੜੇ ਹਸਬੈਂਡ ਵਾਈਫ ਆ, ਉਹ ਵੀ ਇੱਕ ਦੂਜੇ ਨੂੰ ਵੀ ਸਮਝਣਾ ਚਾਹੀਦਾ ਤੇ ਉਹਨਾਂ ਦੀ ਜਿਹੜੀ ਬਣਦੀ ਤਾਰੀਫ ਹੈ ਇੱਕ ਦੂਜੇ ਦੀ ਕਰਨੀ ਚਾਹੀਦੀ ਆ, ਤਾਂ ਕਿ ਉਹਨਾਂ ਦਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਸਕੇ। ਤੇ ਉਹ ਕਹਿੰਦੇ ਕਈ ਵਾਰੀ ਆਪਾਂ ਆਪਣੇ ਜੀਵਨ ਸਾਥੀ ਨੂੰ ਜਾਂ ਆਪਣੇ ਜਿਹੜੇ ਫਰੈਂਡਸ ਹੁੰਦੇ ਆ, ਉਹਨਾਂ ਨੂੰ ਬਹੁਤ ਆਪਾਂ ਲਾਈਟ ਲੈ ਜਾਂਦੇ ਆ ਤੇ ਕਦੇ ਵੀ ਸੱਚੇ ਮਨ ਤੋਂ ਉਹਨਾਂ ਦੀ ਤਾਰੀਫ ਨਹੀਂ ਕਰਦੇ। ਆਪਾਂ ਉਹਨਾਂ ਨੂੰ ਦੱਸਦੇ ਨਹੀਂ ਕਿ ਉਹਨਾਂ ਦੇ ਵਿੱਚ ਕਿਹੜੀ ਕੁਆਲਿਟੀ ਆ ਜਾਂ ਆਪਾਂ ਨੂੰ ਉਹਨਾਂ ਦੀ ਕਿਹੜੀ ਚੀਜ਼ ਵਧੀਆ ਲੱਗਦੀ ਆ। ਸੋ ਇਸ ਚੀਜ਼ ਨੂੰ ਦਿਲ ਖੋਲ੍ਹ ਕੇ ਕਹਿੰਦੇ ਆਪਾਂ ਨੂੰ ਦੱਸਣਾ ਚਾਹੀਦਾ ਹੈ ਦੂਜਿਆਂ ਨੂੰ। ਤੇ ਉਹ ਕਹਿੰਦੇ ਕਿ ਜਿਹੜੀਆਂ ਤੁਹਾਡੀਆਂ ਆਪਣੀਆਂ ਸਫਲਤਾਵਾਂ, ਜੋ ਵੀ ਤੁਸੀਂ ਚੰਗਿਆਈਆਂ ਤੁਹਾਡੀਆਂ, ਉਹਨਾਂ ਬਾਰੇ ਤੁਸੀਂ ਸੋਚਣਾ ਬੰਦ ਕਰ ਦਿਓ। ਤੁਸੀਂ ਦੂਜੇ ਲੋਕਾਂ ਬਾਰੇ ਵੀ ਸੋਚੋ ਕਿ ਜਿਹੜਾ ਪਰਸਨ ਤੁਹਾਡੇ ਅੱਗੇ ਖੜ੍ਹਾ ਆ, ਉਹਨਾਂ ਦੀ ਕਿਹੜੀ ਚੀਜ਼ ਵਧੀਆ ਲੱਗਦੀ ਆ ਤੁਹਾਨੂੰ। ਸੋ ਆਪਾਂ ਹਮੇਸ਼ਾ ਆਪਣੇ ਬਾਰੇ ਹੀ ਸੋਚਦੇ, ਇੱਕ ਹਿਊਮਨ ਨੇਚਰ ਆ, ਆਪਣੀ ਕੋਈ ਗਲਤੀ ਨਹੀਂ ਇਸ ਵਿੱਚ, ਪਰ ਆਪਾਂ ਇਹ ਚੀਜ਼ਾਂ ਸਿੱਖ ਸਕਦੇ ਹਾਂ ਤੇ ਆਪਣੀ ਦੁਨੀਆ ਦੇ ਵਿੱਚ ਜਿਹੜੀ ਵੈਲਿਊ ਉਹ ਵਧਾ ਸਕਦੇ ਹਾਂ। ਤੇ ਆਥਰ ਇੱਥੇ ਕਹਿੰਦੇ ਕਿ ਜੇ ਤੁਸੀਂ ਇੱਕ ਵਾਰੀ ਵੀ ਕਿਸੇ ਦੀ ਤਾਰੀਫ ਕਰਦੇ ਆ, ਸੋ ਤਾਰੀਫ ਇੰਨਾ ਵੱਡੀ ਚੀਜ਼ ਆ ਕਿ ਜਿਹਦੀ ਵੀ ਤੁਸੀਂ ਤਾਰੀਫ ਕਰੋਗੇ, ਉਹ ਹਮੇਸ਼ਾ ਬੰਦਾ ਜ਼ਿੰਦਗੀ ਭਰ ਤੁਹਾਨੂੰ ਯਾਦ ਰੱਖੂਗਾ। ਸੋ ਐਗਜ਼ਾਮਪਲ ਦੇ ਤੌਰ ਤੇ ਜੇ ਕਿਸੇ ਨੂੰ ਤੁਸੀਂ ਕਿਹਾ ਹੋਵੇ ਕਿ ਤੇਰੇ ਸ਼ੂਜ਼ ਬਹੁਤ ਵਧੀਆ ਆ, ਤੇਰੇ ਜਿਹੜੀ ਡਰੈਸਿੰਗ ਸੈਂਸ ਆ ਉਹ ਬਹੁਤ ਵਧੀਆ ਆ, ਸੋ ਉਹ ਕਹਿੰਦੇ ਕਿ ਚਾਹੇ ਤੁਸੀਂ ਉਹ ਬੰਦੇ ਨੂੰ ਭੁੱਲ ਜਾਓ, ਪਰ ਉਹ ਬੰਦਾ ਤੁਹਾਨੂੰ ਕਦੇ ਨਹੀਂ ਭੁੱਲੂਗਾ ਜਿਹਦੀ ਤੁਸੀਂ ਸੱਚੇ ਮਨ ਨਾਲ, ਇਮਾਨਦਾਰੀ ਨਾਲ ਤਾਰੀਫ ਕੀਤੀ ਹੋਵੇ। ਤੇ ਤੁਸੀਂ ਵੀ ਆਪਣੀ ਲਾਈਫ ਵਿੱਚ ਵੀ ਇਸ ਚੀਜ਼ ਨੂੰ ਤੁਸੀਂ ਯਾਦ ਕਰ ਸਕਦੇ ਕਿ ਤੁਹਾਡੀ ਲਾਈਫ ਵਿੱਚ ਕਦੀ ਵੀ ਕਿਤੇ ਸਕੂਲ ਟਾਈਮ ਤੇ, ਕਾਲਜ ਟਾਈਮ ਤੇ ਜਾਂ ਕਿਸੇ ਰਿਸ਼ਤੇਦਾਰਾਂ ਦੇ ਵਿੱਚੋਂ ਤੁਹਾਡੀ ਜੇ ਕਿਸੇ ਨੇ ਤਾਰੀਫ ਕੀਤੀ ਹੋਵੇ ਤੇ ਤੁਹਾਨੂੰ ਅੱਜ ਤੱਕ ਵੀ ਕਿ ਉਹ ਹਮੇਸ਼ਾ ਯਾਦ ਰਹੂਗੀ। ਤੇ ਇਸ ਕਰਕੇ ਇਹ ਬਹੁਤ ਵੱਡੀ ਚੀਜ਼ ਆ ਉਹ ਕਹਿੰਦੇ, ਤੇ ਇਸ ਚੀਜ਼ ਨੂੰ ਤੁਸੀਂ ਅਪਣਾਉਣਾ ਚਾਹੀਦਾ ਆ।
ਤੇ ਆਥਰ ਕਹਿੰਦੇ ਆ ਕਿ ਬਿਜ਼ਨਸ ਦੀ ਦੁਨੀਆ ਵਿੱਚ ਵੀ ਬਹੁਤ ਵੱਡਾ ਮਹੱਤਵ ਆ, ਵੀ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ, ਦੁਨੀਆ ਦੇ ਸਕਸੈਸਫੁਲ ਬੰਦੇ ਆ, ਉਹ ਇਸ ਟ੍ਰਿਕ ਨੂੰ ਯੂਜ਼ ਕਰਦੇ ਆ ਕਿ ਜੇ ਉਹਨਾਂ ਦਾ ਕੋਈ ਸਟਾਫ ਮੈਂਬਰ ਆ, ਉਹ ਗਲਤੀ ਕੋਈ ਕਰਦੇ ਆ ਤੇ ਉਹਨਾਂ ਨੂੰ ਉਹ ਗਲਤੀ ਸਾਰਿਆਂ ਦੇ ਸਾਹਮਣੇ ਨਹੀਂ ਝਿੜਕਦੇ, ਉਹ ਸਾਈਡ ਤੇ ਲਿਆ ਕੇ ਇਕਾਂਤ ਵਿੱਚ ਉਹਨਾਂ ਨੂੰ ਦੱਸਦੇ ਕਿ ਇਹ ਤੁਹਾਡੀ ਗਲਤੀ ਆ। ਤੇ ਪਰ ਜੇ ਉਹਨਾਂ ਨੇ ਕੋਈ 1% ਵੀ ਵਧੀਆ ਕੋਈ ਕੰਮ ਕੀਤਾ ਹੋਵੇ ਤਾਂ ਸਾਰਿਆਂ ਦੇ ਸਾਹਮਣੇ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਪਰ ਦੂਜੇ ਪਾਸੇ ਕਹਿੰਦੇ ਕਿ ਜਿਹੜੇ ਬਿਜ਼ਨਸ ਓਨਰ ਕੋਈ ਛੋਟੇ ਆ ਜਾਂ ਜ਼ਿਆਦਾ ਜਿਹੜੇ ਗਰੋ ਨਹੀਂ ਕਰ ਸਕਦੇ, ਉਹ ਕੀ ਗਲਤੀ ਕਰਦੇ ਆ ਕਿ ਜੇ ਉਹਨਾਂ ਦਾ ਕੋਈ ਵੀ ਸਟਾਫ ਮੈਂਬਰ ਕੋਈ ਗਲਤੀ ਕਰਦਾ ਤੇ ਉਹ ਸਾਰਿਆਂ ਦੇ ਸਾਹਮਣੇ ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ ਆ, ਠੀਕ ਹੈ, ਕਿ ਉਹਨਾਂ ਦੀ ਕਲਾਸ ਲਾ ਦਿੰਦੇ ਆ ਸਾਰਿਆਂ ਸਾਹਮਣੇ। ਪਰ ਉਹ ਜਿਹੜਾ ਕਹਿੰਦੇ ਕਿ ਇੱਕ ਦਿਲ ਵਿੱਚ ਸਟਾਫ ਮੈਂਬਰਸ ਦੇ ਉਹਨਾਂ ਦੇ ਉਹ ਜਿਹੜੀ ਭਾਵਨਾ ਜਿਹੜੀ ਪੈਦਾ ਹੋ ਜਾਂਦੀ ਆ ਕਿ ਸਾਰਿਆਂ ਸਾਹਮਣੇ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਤੇ ਉੱਥੇ ਕੀ ਹੁੰਦਾ ਕਿ ਉਹ ਕਦੇ ਵੀ ਫਿਰ ਆਪਣਾ ਜਿਹੜਾ ਬੈਸਟ ਵਰਜ਼ਨ ਆ ਉਹ ਨਹੀਂ ਦੇ ਪਾਉਂਦੇ, ਉਹ ਆਪਣਾ ਬੈਸਟ ਨਹੀਂ ਕਰ ਪਾਉਂਦੇ। ਸੋ ਇਸ ਕਰਕੇ ਉਹ ਕਹਿੰਦੇ ਕਿ ਤੁਸੀਂ ਬਣਦੀ ਜਿਹੜੀ ਤਾਰੀਫ ਆ ਉਹ ਕਰ ਸਕਦੇ ਆ, ਤੇ ਜਿਹੜੀ ਤੁਹਾਨੂੰ ਲੱਗਾ ਕੋਈ ਗਲਤੀ ਵੀ ਕਰਦਾ ਤਾਂ ਉਹਨੂੰ ਇਕਾਂਤ ਲਿਜਾ ਕੇ ਦੱਸੋ ਤੇ ਉਹ ਬੰਦੇ ਨੂੰ ਬਹੁਤ ਵਧੀਆ ਲੱਗੂਗਾ। ਤੇ ਇਹ ਸੀਗਾ ਜੀ ਪਾਰਟ 1, ਇਮਾਨਦਾਰੀ ਤੇ ਸੱਚੇ ਮਨ ਨਾਲ ਦੂਜਿਆਂ ਦੀ ਤਾਰੀਫ ਕਰੋ। ਤੇ ਪੁਆਇੰਟ 2 ਹੈਗਾ ਜੀ, ਲੋਕਾਂ ਵਿੱਚ ਸੱਚੀ ਦਿਲਚਸਪੀ ਰੱਖੋ। ਸੋ ਇੱਥੇ ਇੱਕ ਕੰਪਨੀ ਦੇ ਇੱਕ ਰਿਸਰਚ ਕੀਤੀ ਟੈਲੀਫੋਨ ਕੰਪਨੀ ਨੇ ਕਿ ਜਦੋਂ ਲੋਕ ਆਪਸ ਵਿੱਚ ਗੱਲ ਕਰਦੇ ਆ ਤਾਂ ਕਿਹੜੇ ਸ਼ਬਦ ਦਾ ਜ਼ਿਆਦਾ ਯੂਜ਼ ਕਰਦੇ ਆ। ਸੋ ਇੱਦਾਂ ਦਾ ਕਿਹੜਾ ਸ਼ਬਦ ਆ ਜਿਹਦਾ ਉਹ ਬਾਰ-ਬਾਰ ਯੂਜ਼ ਕਰਦੇ ਆ। ਸੋ ਇੱਥੇ ਕੀ ਆ ਕਿ ਇਹ ਸਾਹਮਣੇ ਨਿਕਲ ਕੇ ਆਇਆ ਕਿ ਮੈਂ ਸ਼ਬਦ ਦਾ ਉਹ ਕਹਿੰਦੇ ਜਿਹੜਾ ਇਸਤੇਮਾਲ ਆ ਬਹੁਤ ਜ਼ਿਆਦਾ ਕੀਤਾ ਜਾਂਦਾ। ਸੋ ਇੱਥੇ ਆਪਾਂ ਨੂੰ ਆਥਰ ਇਹ ਦੱਸਦੇ ਆ ਕਿ ਜਿਹੜਾ ਆਪਾਂ ਆਪਣੇ ਵਿੱਚ ਦਿਲਚਸਪੀ ਘੱਟ ਲੈਣੀ ਆ, ਦੂਜੇ ਲੋਕਾਂ ਵਿੱਚ ਜ਼ਿਆਦਾ ਹੀ ਲੈਣੀ ਆ, ਜਦੋਂ ਕੋਈ ਆਪਣੇ ਸਾਹਮਣੇ ਆਪਣੇ ਨਾਲ ਕੋਈ ਗੱਲ ਕਰਦਾ ਹੋਵੇ। ਸੋ ਇੱਥੇ ਕਰਕੇ ਇਸ ਕਰਕੇ ਉਹ ਕਹਿੰਦੇ ਕਿ ਤੁਸੀਂ ਆਪਣੇ ਵੱਲ ਘੱਟ ਤੇ ਲੋਕਾਂ ਵਿੱਚ ਜ਼ਿਆਦਾ ਦਿਲਚਸਪੀ ਰੱਖੋ, ਲੋਕਾਂ ਨੂੰ ਜ਼ਿਆਦਾ ਸੁਣੋ। ਸਪੈਸ਼ਲੀ ਜੇ ਤੁਸੀਂ ਕਿਸੇ ਅਨਨੋਨ ਪਰਸਨ ਨੂੰ ਜਾਂ ਪਹਿਲੀ ਵਾਰੀ ਕਿਸੇ ਨੂੰ ਕੋਈ ਮਿਲਦੇ ਆ, ਤੁਸੀਂ ਦੂਜਿਆਂ ਦੀ ਗੱਲ ਸੁਣੋ, ਆਪਣੇ ਆਪ ਘੱਟ ਬੋਲੋ, ਦੂਜਿਆਂ ਨੂੰ ਬੋਲਣ ਦਾ ਜ਼ਿਆਦਾ ਮੌਕਾ ਦਿਓ, ਕਿਉਂਕਿ ਹਰ ਇੱਕ ਇਨਸਾਨ ਨੂੰ ਜਿਹੜੀ ਆਪਣੀ ਆਵਾਜ਼ ਆ ਉਹ ਬਹੁਤ ਪਸੰਦ ਆ। ਸੋ ਇਸ ਕਰਕੇ ਜਦੋਂ ਕੋਈ ਵੀ ਬੋਲਦਾ ਉਹਨੂੰ ਬਹੁਤ ਪਸੰਦ ਹੁੰਦਾ ਕਿ ਹਾਂ ਮੈਂ ਬੋਲ ਰਿਹਾ। ਸੋ ਇਸ ਕਰਕੇ ਵਿੱਚ ਉਹ ਕਹਿੰਦੇ ਤੁਸੀਂ ਕਿਸੇ ਨੂੰ ਟੋਕੋ ਨਾ, ਉਹਨਾਂ ਨੂੰ ਬੋਲਣ ਦਾ ਮੌਕਾ ਦਿਓ, ਉਹਨਾਂ ਨੂੰ ਤੁਸੀਂ ਪ੍ਰੋਪਰ ਸੁਣੋ। ਤੇ ਇੱਥੇ ਆਪਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਨਾਲ ਵੀ ਸਮਝ ਲੈਂਦੇ ਹਾਂ ਕਿ ਜਦੋਂ ਆਪਣੀ ਕੋਈ ਗੱਲ ਸੁਣਦਾ ਤੇ ਆਪਾਂ ਨੂੰ ਕਿੰਨਾ ਵਧੀਆ ਲੱਗਦਾ। ਸੋ ਇੱਥੇ ਆਪਾਂ ਐਗਜ਼ਾਮਪਲ ਲੈਂਦੇ ਹਾਂ ਕਿ ਦੋ ਡਾਕਟਰਾਂ ਦੀ। ਸੋ ਇੱਕ ਡਾਕਟਰ ਆ ਕਿ ਜੇ ਉਹਦੇ ਕੋਲ ਕੋਈ ਮਰੀਜ਼ ਆਉਂਦਾ, ਉਹ ਪ੍ਰੋਪਰ ਮਰੀਜ਼ ਦੀ ਗੱਲ ਸੁਣਦਾ ਕਿ ਕਿਹੜੀਆਂ ਚੀਜ਼ਾਂ ਮਰੀਜ਼ ਕਹਿ ਰਿਹਾ, ਉਹ ਪ੍ਰੋਪਰ ਦੇਖਦਾ ਕਿ ਹਾਂਜੀ, ਜੇ ਉਹ ਈਵਨ ਇਹ ਵੀ ਛੋਟੀ ਜਿਹੀ ਗੱਲ ਵੀ ਕਹਿੰਦਾ ਕਿ ਮੈਨੂੰ ਬੁਖਾਰ ਆ, ਪਰ ਜੇ ਕੋਈ ਸਿਆਣਾ ਡਾਕਟਰ ਆ ਉਹ ਚੰਗੀ ਤਰ੍ਹਾਂ ਚੈੱਕ ਕਰਦਾ ਕਿ ਹਾਂਜੀ ਕੱਲ੍ਹ ਕੀ ਖਾਧਾ ਸੀ, ਟੋਰਚ ਨਾਲ ਗਲਾ ਚੈੱਕ ਕਰਦਾ, BP ਵਗੈਰਾ ਚੈੱਕ ਕਰਦਾ, ਸਾਰੀਆਂ ਚੀਜ਼ਾਂ ਚੈੱਕ ਕਰਦਾ ਤਾਂ ਕਿ ਮਰੀਜ਼ ਨੂੰ ਲੱਗੇ ਉਹ ਪ੍ਰੋਪਰ ਉਹਦੀ ਗੱਲ ਸੁਣਦਾ ਪਿਆ ਤੇ ਵਧੀਆ ਤਰੀਕੇ ਨਾਲ ਉਹ ਇਲਾਜ ਵੀ ਕਰੂਗਾ। ਪਰ ਇੱਥੇ ਦੂਜੇ ਪਾਸੇ ਕੀ ਆ ਕਿ ਕੋਈ ਹੋਰ ਡਾਕਟਰ ਆ, ਉਹ ਮਰੀਜ਼ ਦੀ ਅੱਧੀ ਗੱਲ ਸੁਣ ਕੇ ਨਾਲ ਹੀ ਉਹ ਦਵਾਈ ਲਿਖ ਕੇ ਦੇ ਦਿੰਦੇ ਆ, ਠੀਕ ਹੈ। ਸੋ ਹੁਣ ਮਰੀਜ਼ ਦੀਆਂ ਨਜ਼ਰਾਂ ਵਿੱਚ ਕੀ ਆ ਕਿ ਉਹ ਸਿਆਣਾ ਡਾਕਟਰ ਹਮੇਸ਼ਾ ਉਹ ਹੋਊਗਾ ਜਿਹੜਾ ਪ੍ਰੋਪਰ ਉਹਨਾਂ ਦੀ ਗੱਲ ਸੁਣਦਾ ਆ, ਤੇ ਚਾਹੇ ਦਵਾਈ ਦੋਨੇ ਸੇਮ ਹੀ ਦੇਣ, ਪਰ ਮਰੀਜ਼ ਵਧੀਆ ਸਿਆਣਾ ਡਾਕਟਰ ਉਹਨੂੰ ਮੰਨੂਗਾ ਜਿਨ੍ਹਾਂ ਨੇ ਮਰੀਜ਼ ਦੀ ਪ੍ਰੋਪਰ ਗੱਲ ਸੁਣੀ ਆ, ਸਾਰੀਆਂ ਚੀਜ਼ਾਂ ਇੱਕ ਇੱਕ ਚੀਜ਼ ਉਹਨਾਂ ਦੀ ਸੁਣ ਕੇ ਫਿਰ ਉਹਨਾਂ ਨੂੰ ਦਵਾਈ ਲਿਖ ਕੇ ਦਿੱਤੀ ਆ। ਤੇ ਅੱਧਾ ਮਰੀਜ਼ ਤਾਂ ਕਹਿੰਦੇ ਉਦੋਂ ਹੀ ਠੀਕ ਹੋ ਜਾਂਦਾ ਕਿ ਜਦੋਂ ਪ੍ਰੋਪਰ ਉਹਨਾਂ ਨੂੰ ਲੱਗਦਾ ਕਿ ਕੋਈ ਡਾਕਟਰ ਆ, ਸਿਆਣਾ ਆ, ਉਹਨੇ ਉਹਨਾਂ ਦੀ ਵਧੀਆ ਤਰੀਕੇ ਨਾਲ ਗੱਲ ਸੁਣੀ ਆ। ਸੋ ਇੱਥੇ ਗੱਲ ਕੀ ਹੁੰਦੀ ਆ ਕਿ ਜਦੋਂ ਆਪਾਂ ਕਿਸੇ ਨੂੰ ਸੁਣਦੇ ਆ, ਅਗਲੇ ਬੰਦੇ ਨੂੰ ਬਹੁਤ ਵਧੀਆ ਲੱਗਦਾ ਕਿ ਹਾਂ, ਇਹ ਮੇਰੀ ਗੱਲ ਸੁਣਦਾ ਪਿਆ ਆ। ਤੇ ਇੱਥੇ ਆਪਾਂ ਐਗਜ਼ਾਮਪਲ ਭਾਵੇਂ ਡਾਕਟਰ ਦੀ ਲਈ ਆ, ਪਰ ਇਸ ਚੀਜ਼ ਨੂੰ ਆਪਣੀ ਆਮ ਸਧਾਰਨ ਜ਼ਿੰਦਗੀ ਵਿੱਚ ਵੀ ਆਪਾਂ ਨੂੰ ਇੰਪਲੀਮੈਂਟ ਕਰਨਾ ਚਾਹੀਦਾ, ਅਪਲਾਈ ਕਰਨਾ ਚਾਹੀਦਾ, ਤੇ ਤੁਹਾਡੀ ਲੋਕ ਜਿਹੜੀ ਹੋਰ ਵੀ ਵੈਲਿਊ ਕਰਨਗੇ। ਸੋ ਜਦੋਂ ਕੋਈ ਵੀ ਤੁਹਾਡੇ ਨਾਲ ਗੱਲ ਕਰੇ ਤਾਂ ਅਗਲੇ ਬੰਦੇ ਨੂੰ ਗੱਲ ਕਰਨ ਦਾ ਮੌਕਾ ਜ਼ਿਆਦਾ ਦਿਓ ਤੇ ਆਪ ਤੁਸੀਂ ਘੱਟ ਬੋਲੋ। ਤੇ ਜੇਕਰ ਤੁਹਾਨੂੰ ਕੋਈ ਗੱਲ ਸੁਣਾਉਂਦਾ, ਉਹ ਤੁਹਾਡਾ ਕੋਈ ਆਪਣਾ ਕੋਈ ਰਿਸ਼ਤੇਦਾਰ ਆ, ਕੋਈ ਫਰੈਂਡ ਆ, ਕੋਈ ਤੁਹਾਡੀ ਵਾਈਫ ਆ ਜਾਂ ਤੁਹਾਡਾ ਹਸਬੈਂਡ ਆ, ਜੇ ਤੁਹਾਨੂੰ ਆਥਰ ਕਹਿੰਦੇ ਕਿ ਇਹ ਵੀ ਲੱਗਦਾ ਕਿ ਉਹ ਗੱਲ ਜਿਹੜੀ ਸੁਣਾ ਰਿਹਾ ਤੁਸੀਂ ਪਹਿਲਾਂ ਵੀ ਸੁਣੀ ਆ, ਤਾਂ ਵੀ ਤੁਸੀਂ ਚੁੱਪ ਕਰਕੇ ਉਹ ਗੱਲ ਨੂੰ ਸੁਣੋ, ਪਰ ਗੱਲ ਦੇ ਵਿੱਚ ਅਗਲੇ ਬੰਦੇ ਨੂੰ ਤੁਸੀਂ ਟੋਕੋ ਨਾ। ਤੇ ਆਥਰ Dale Carnegie ਕਹਿੰਦੇ ਆ ਕਿ ਇਹ ਚੀਜ਼ ਨੂੰ ਜਦੋਂ ਤੁਸੀਂ ਆਪਣੀ ਲਾਈਫ ਵਿੱਚ ਅਪਲਾਈ ਕਰਦੇ ਆ ਤਾਂ ਤੁਸੀਂ ਇੰਨੇ ਦੋਸਤ 2 ਸਾਲ ਵਿੱਚ ਨਹੀਂ ਬਣਾ ਸਕਦੇ ਜਿੰਨੇ ਤੁਸੀਂ ਇਹ ਚੀਜ਼ ਦੇ ਨਾਲ 2 ਮਹੀਨਿਆਂ ਵਿੱਚ ਹੀ ਬਣਾ ਸਕਦੇ ਆ। ਸੋ ਲੋਕ ਤੁਹਾਡੇ ਵਿੱਚ ਦਿਲਚਸਪੀ ਲੈਣਗੇ ਕਿ ਤੁਸੀਂ ਉਹਨਾਂ ਦੀ ਗੱਲ ਧਿਆਨ ਦੇ ਨਾਲ ਸੁਣਦੇ ਆ। ਤੇ ਇਹ ਸੀਗਾ ਜੀ ਪੁਆਇੰਟ 2, ਤੇ ਕਿ ਲੋਕਾਂ ਦੇ ਵਿੱਚ ਤੁਸੀਂ ਸੱਚੀ ਦਿਲਚਸਪੀ ਰੱਖੋ। ਤੇ ਪੁਆਇੰਟ 3 ਦੀ ਗੱਲ ਕਰਦੇ ਆ, ਜਦੋਂ ਵੀ ਕਿਸੇ ਨੂੰ ਮਿਲੋ ਸਮਾਈਲ ਕਰਕੇ ਮਿਲੋ। ਸੋ ਸਮਾਈਲ ਜਿਹੜੀ ਮੁਸਕਰਾਹਟ ਆ, ਬਹੁਤ ਵੱਡੀ ਚੀਜ਼ ਆ। ਤੇ ਆਥਰ ਕਹਿੰਦੇ ਕਿ ਇੱਥੇ ਇੱਕ ਕਹਾਵਤ ਵੀ ਆ, ਚਾਈਨਾ ਦੇ ਵਿੱਚ ਇੱਕ ਕਹਾਵਤ ਆ ਬਹੁਤ ਮਸ਼ਹੂਰ ਆ, ਉਹ ਕਹਿੰਦੇ ਕਿ ਜਿਹਦੇ ਚਿਹਰੇ ਤੇ ਮੁਸਕਰਾਹਟ ਨਾ ਹੋਵੇ ਉਹਨੂੰ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ। ਸੋ ਬਹੁਤ ਵੱਡੀ ਚੀਜ਼ ਆ, ਮੈਂ ਦੁਬਾਰਾ ਵੀ ਦੱਸ ਦਿੰਦਾ ਇੱਕ ਵਾਰੀ ਫੇਰ ਪੜ੍ਹ ਕੇ ਕਿ ਜਿਹਦੇ ਚਿਹਰੇ ਤੇ ਮੁਸਕਰਾਹਟ ਨਾ ਹੋਵੇ ਉਸ ਬੰਦੇ ਨੂੰ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ। ਸੋ ਇਹ ਚਾਈਨਾ ਦੀ ਕਹਾਵਤ ਆ, ਚਾਈਨਾ ਵਿੱਚ ਇੱਦਾਂ ਕਿਹਾ ਜਾਂਦਾ ਕਿ ਜੇ ਕੋਈ ਬਿਜ਼ਨਸਮੈਨ ਆ, ਜੇ ਉਹ ਸਮਾਈਲ ਨਹੀਂ ਕਰ ਸਕਦੇ ਤਾਂ ਉਹ ਆਪਣੇ ਜਿਹੜੇ ਕਸਟਮਰ ਆ ਉਹਨਾਂ ਨੂੰ ਖੁਸ਼ ਨਹੀਂ ਕਰ ਸਕਦੇ। ਤੇ ਉਹ ਦੱਸਦੇ ਆ, ਬੁੱਕ ਵਿੱਚ ਲਿਖਦੇ ਆ ਕਿ ਜਿੰਨਾ ਮਰਜ਼ੀ ਕਿਸੇ ਨੂੰ ਗੁੱਸਾ ਆਇਆ ਹੋਵੇ ਤੇ ਜੇ ਕਿਸੇ ਨੂੰ ਆਪਾਂ ਸਮਾਈਲ ਕਰਕੇ ਬੁਲਾਉਂਦੇ ਆ ਤਾਂ ਉਹ ਗੁੱਸਾ ਅਗਲੇ ਬੰਦੇ ਦਾ ਠੰਡਾ ਪੈ ਜਾਂਦਾ। ਸੋ ਇੱਕ ਛੋਟੀ ਜਿਹੀ ਜਿਹੜੀ ਸਮਾਈਲ ਆ, ਮੁਸਕਰਾਹਟ ਆ, ਉਹ ਉਸ ਬੰਦੇ ਦਾ ਪੂਰਾ ਦਿਨ ਹੀ ਜਿਹੜਾ ਉਹ ਬਦਲ ਸਕਦੀ ਆ। ਸੋ ਹਜੇ ਇੰਡੀਆ ਵਿੱਚ ਤਾਂ ਨਹੀਂ, ਪਰ ਜਿਹੜੇ ਬਾਹਰਲੇ ਦੇਸ਼ ਆ, ਸੋ ਉੱਥੇ ਜਿਹੜੇ ਕਸਟਮਰ ਸਰਵਿਸ ਦੇ ਜਿਹੜੇ ਲਾਈਕ ਸਪੈਸ਼ਲੀ ਜੇ ਕਿਸੇ ਆਪਾਂ ਰੈਸਟੋਰੈਂਟ ਜਾਂਦੇ ਆ ਜਾਂ ਰਿਸੈਪਸ਼ਨ 'ਤੇ ਜਾਂਦੇ ਆ, ਕਸਟਮਰ ਸਰਵਿਸ ਵਾਲੀਆਂ ਜਿਹੜੀਆਂ ਇੱਦਾਂ ਦੀਆਂ ਜਗ੍ਹਾ ਹੁੰਦੀਆਂ, ਉੱਥੇ ਉਹਨਾਂ ਦੇ ਸਟਾਫ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਚੀਜ਼ ਦੀ ਕਿ ਕੋਈ ਵੀ ਆਵੇ ਤੁਸੀਂ ਅਗਲੇ ਬੰਦੇ ਨੂੰ ਸਮਾਈਲ ਕਰਕੇ ਬੁਲਾਉਣਾ। ਸੋ ਆਪਾਂ ਨੂੰ ਨਹੀਂ ਪਤਾ ਕਿ ਉਹ ਬੰਦਾ ਕਿੱਦਾਂ ਪੂਰੇ ਦਿਨ ਦਾ ਥੱਕਿਆ ਆ ਰਿਹਾ ਜਾਂ ਪਿੱਛੋਂ ਕੋਈ ਹੋਰ ਗੱਲ ਕਰਕੇ ਕੋਈ ਘਰੋਂ ਲੜ ਕੇ ਆਇਆ, ਕੋਈ ਗੁੱਸੇ ਦੇ ਵਿੱਚ ਆ, ਪਰ ਜਦੋਂ ਆਪਾਂ ਉਹਨਾਂ ਨੂੰ ਸਮਾਈਲ ਨਾਲ ਬੁਲਾਉਂਦੇ ਆ ਤਾਂ ਉਹਨਾਂ ਦਾ ਜਿਹੜਾ ਗੁੱਸਾ ਉਹ ਠੰਡਾ ਹੋ ਜਾਂਦਾ, ਉੱਥੇ ਹੀ ਸ਼ਾਂਤ ਹੋ ਜਾਂਦਾ। ਸੋ ਇੰਨੀ ਇੱਕ ਪਾਵਰ ਆ ਇੱਕ ਛੋਟੀ ਜਿਹੀ ਮੁਸਕਰਾਹਟ ਦੀ। ਤੇ ਉਹ ਕਹਿੰਦੇ ਆ ਕਿ ਜਿਹੜੀ ਮੁਸਕਰਾਹਟ ਆ ਇੱਦਾਂ ਦੀ ਇੱਕ ਚੀਜ਼ ਆ, ਜਦੋਂ ਤੁਸੀਂ ਕਿਸੇ ਨੂੰ ਦਿੰਦੇ ਆ ਦੂਜੇ ਬੰਦੇ ਨੂੰ, ਦੂਜਾ ਬੰਦਾ ਅਮੀਰ ਹੋ ਜਾਂਦਾ ਤੇ ਤੁਸੀਂ ਉਸ ਨਾਲ ਗਰੀਬ ਵੀ ਨਹੀਂ ਹੁੰਦੇ। ਸੋ ਇੰਨੀ ਵਧੀਆ ਚੀਜ਼ ਆ ਇੱਕ ਸਮਾਈਲ ਕਰਨੀ।
ਤੇ ਕੋਈ ਇੰਨਾ ਅਮੀਰ ਨਹੀਂ ਹੁੰਦਾ ਕਿ ਮੁਸਕਰਾਹਟ ਤੋਂ ਬਿਨਾਂ ਉਹਦਾ ਕੰਮ ਚੱਲ ਜਾਵੇ, ਤੇ ਕੋਈ ਇੰਨਾ ਗਰੀਬ ਵੀ ਨਹੀਂ ਹੁੰਦਾ ਕਿ ਇਹਦੇ ਫਾਇਦੇ ਤੋਂ ਥੋੜ੍ਹਾ ਅਮੀਰ ਨਾ ਹੋ ਸਕੇ। ਸੋ ਘਰ ਵਿੱਚ ਖੁਸ਼ੀਆਂ ਆਉਂਦੀਆਂ ਮੁਸਕਰਾਹਟ ਨਾਲ, ਬਿਜ਼ਨਸ ਜ਼ਿਆਦਾ ਚੱਲਦਾ ਆ, ਥੱਕੇ ਹੋਏ ਲਈ ਮੁਸਕਰਾਹਟ ਇੱਕ ਆਰਾਮ ਹੁੰਦਾ ਆ, ਤੇ ਦੁੱਖ ਵਿੱਚ ਸਭ ਤੋਂ ਵੱਡੀ ਜਿਹੜੀ ਕੁਦਰਤ ਦੀ ਦਵਾਈ ਆ ਉਹ ਹੈਗੀ ਆ ਜੀ ਮੁਸਕਰਾਹਟ। ਸੋ ਮੁਸਕਰਾਉਣਾ ਚਾਹੀਦਾ, ਸਮਾਈਲ ਕਰਨੀ ਚਾਹੀਦੀ ਆ ਤੇ ਹਮੇਸ਼ਾ ਦੂਜਿਆਂ ਨੂੰ ਖੁਸ਼ ਹੋ ਕੇ ਮਿਲਣਾ ਚਾਹੀਦਾ। ਤੇ ਆਥਰ ਕਹਿੰਦੇ ਆ ਕਿ ਮੁਸਕਰਾਹਟ ਇੱਕ ਜਿਹੜੀ ਸਮਾਈਲ ਆ ਉਹ ਇੱਦਾਂ ਦੀ ਆ, ਇਹਨੂੰ ਨਾ ਤਾਂ ਖਰੀਦਿਆ ਜਾ ਸਕਦਾ, ਨਾ ਇਹਨੂੰ ਮੰਗਿਆ ਜਾ ਸਕਦਾ, ਤੇ ਨਾ ਹੀ ਕਿਸੇ ਨੂੰ ਉਧਾਰ ਦਿੱਤਾ ਜਾ ਸਕਦਾ, ਤੇ ਨਾ ਹੀ ਇਸ ਨੂੰ ਕੋਈ ਚੋਰੀ ਕਰ ਸਕਦਾ, ਤੇ ਉਦੋਂ ਤੱਕ ਕੰਮ ਨਹੀਂ ਆਉਂਦੀ ਜਦੋਂ ਤੱਕ ਆਪਾਂ ਇਹ ਕਿਸੇ ਨੂੰ ਦਿੰਦੇ ਨਹੀਂ। ਸੋ ਇਸ ਕਰਕੇ ਇਹ ਸੀਗਾ ਜੀ ਪੁਆਇੰਟ 3 ਕਿ ਜਦੋਂ ਵੀ ਕਿਸੇ ਨੂੰ ਮਿਲੋ ਤੇ ਤੁਸੀਂ ਸਮਾਈਲ ਕਰਕੇ ਮਿਲੋ। ਇਹ ਸੀਗਾ ਜੀ ਪੁਆਇੰਟ 3। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੁਆਇੰਟ 4 ਦੀ। ਪੁਆਇੰਟ 4 ਆ ਜੀ, ਦੂਜੇ ਲੋਕਾਂ ਦੀ ਪਸੰਦ ਨੂੰ ਸਮਝੋ। ਸੋ ਬਹੁਤ ਵੱਡੀ ਚੀਜ਼ ਆ ਇਹ ਕਿ ਦੂਜੇ ਲੋਕ ਕੀ ਪਸੰਦ ਕਰਦੇ, ਉਹਨਾਂ ਨੂੰ ਕਿਹੜਾ ਟੌਪਿਕ 'ਤੇ ਗੱਲ ਕਰਨੀ ਪਸੰਦ ਆ, ਉਹਨਾਂ ਦਾ ਕਿਹੜਾ ਇੰਟਰਸਟ ਆ, ਤੇ ਤੁਸੀਂ ਉਹਨਾਂ ਨੂੰ ਗੱਲ ਕਰਕੇ ਸਮਝੋ ਤੇ ਹਮੇਸ਼ਾ ਉੱਦਾਂ ਦੇ ਹੀ ਟੌਪਿਕ 'ਤੇ ਗੱਲ ਕਰੋ ਜਿੱਦਾਂ ਦਾ ਉਹਨਾਂ ਨੂੰ ਪਸੰਦ ਆ। ਉਹ ਚਾਹੇ ਕੋਈ ਧਾਰਮਿਕ, ਕਿਸੇ ਨੂੰ ਹੁੰਦਾ ਕਿ ਧਾਰਮਿਕ ਗੱਲਾਂ ਕਰਨੀਆਂ ਪਸੰਦ ਆ, ਧਾਰਮਿਕ ਗੱਲਾਂ ਕਰਕੇ ਆਨੰਦ ਆਉਂਦਾ, ਕਈਆਂ ਨੂੰ ਕ੍ਰਿਕਟ ਦੀਆਂ ਗੱਲਾਂ ਕਰਕੇ, ਕਈਆਂ ਨੂੰ ਕਬੱਡੀ ਦੀਆਂ ਗੱਲਾਂ ਕਰਕੇ, ਕਈਆਂ ਨੂੰ ਘੁੰਮਣ ਫਿਰਨ ਦੀਆਂ ਗੱਲਾਂ ਕਰਕੇ ਆਨੰਦ ਆਉਂਦਾ, ਕਿਸੇ ਨੂੰ ਫਿਟਨੈਸ ਦਾ ਸ਼ੌਂਕ ਹੁੰਦਾ, ਕਿਸੇ ਨੂੰ ਬਿਜ਼ਨਸ ਦਾ, ਤੇ ਇਸੇ ਤਰ੍ਹਾਂ ਹੀ ਕਿਸੇ ਨੂੰ ਕੋਈ ਵੀ ਕੋਈ ਪੋਲੀਟਿਕਸ ਬਾਰੇ ਗੱਲ ਕਰਦਾ। ਤੇ ਤੁਸੀਂ ਜਿੱਦਾਂ ਦਾ ਲੱਗੇ ਤੁਹਾਨੂੰ ਕਿ ਸਾਹਮਣੇ ਵਾਲਾ ਬੰਦਾ ਗੱਲ ਕਰਦਾ ਪਿਆ, ਤੁਹਾਨੂੰ ਜਿੰਨੀ ਕੁ ਨੌਲੇਜ ਹੈਗੀ ਆ ਤੁਸੀਂ ਉਨੀ ਹੀ ਨੌਲੇਜ ਅਗਲੇ ਨਾਲ ਉਸ ਟੌਪਿਕ ਬਾਰੇ ਸ਼ੇਅਰ ਕਰ ਸਕਦੇ ਆ। ਤੇ ਆਥਰ ਕਹਿੰਦੇ ਕਿ ਇਹੀ ਇੱਕ ਸਭ ਤੋਂ ਪ੍ਰਭਾਵਿਤ ਜਿਹੜਾ ਕਹਿ ਲਈਏ ਆਪਾਂ ਇੱਕ ਮੇਨ ਪੁਆਇੰਟ ਆ ਕਿ ਦੂਜੇ ਲੋਕਾਂ ਨੂੰ ਪ੍ਰਭਾਵਿਤ ਕਰਨ ਦਾ ਇੱਕੋ ਇੱਕ ਤਰੀਕਾ ਹੁੰਦਾ, ਉਹ ਹੁੰਦਾ ਕਿ ਉਹਨਾਂ ਦੀ ਪਸੰਦ ਜਾਂ ਉਹਨਾਂ ਦੀ ਚਾਹਤ ਬਾਰੇ ਗੱਲ ਕੀਤੀ ਜਾਵੇ। ਤੇ ਐਗਜ਼ਾਮਪਲ ਦੇ ਤੌਰ 'ਤੇ ਉਹ ਕਹਿੰਦੇ ਕਿ ਜੇ ਤੁਸੀਂ ਫਿਸ਼ਿੰਗ ਕਰਨ ਚੱਲੇ ਆ, ਮੱਛੀ ਫੜਨ ਚੱਲੇ ਆ, ਤੇ ਉੱਥੇ ਕੀ ਆ ਕਿ ਤੁਹਾਨੂੰ ਜੋ ਪਸੰਦ ਆ ਤੁਸੀਂ ਉਹ ਕਾਂਟੇ ਵਿੱਚ ਉਹ ਨਹੀਂ ਚੀਜ਼ ਨਹੀਂ ਲਗਾਉਂਗੇ, ਬਲਕਿ ਤੁਸੀਂ ਉਹ ਚੀਜ਼ ਲਗਾਉਂਗੇ ਜੋ ਫਿਸ਼ ਨੂੰ ਪਸੰਦ ਹੋਵੇ। ਸੋ ਇਸ ਕਰਕੇ ਕਿ ਸਾਹਮਣੇ ਵਾਲੇ ਬੰਦੇ ਨੂੰ ਜੋ ਪਸੰਦ ਆ ਤੁਸੀਂ ਉਹੀ ਚੀਜ਼ ਕਰੋ। ਤੇ ਇੱਕ ਹੋਰ ਬਹੁਤ ਇੱਥੇ ਐਗਜ਼ਾਮਪਲ ਆ ਵਧੀਆ ਇੱਥੇ ਮੈਂ ਐਡ ਕਰਨੀ ਚਾਹੂੰਗਾ। ਆਸਟ੍ਰੇਲੀਆ ਆਉਣ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਜਿਹੜੀ ਕੋਲਗੇਟ ਕੰਪਨੀ ਆ ਉਹ ਸ਼ਾਇਦ ਇੰਡੀਆ ਦੀ ਆ, ਤੇ ਪਰ ਜਦੋਂ ਫਿਰ ਇੱਥੇ ਅਸੀਂ ਸਟੱਡੀ ਕਰਦੇ ਸੀ, ਆਪਣੀ ਡਿਗਰੀ ਕਰਦੇ ਸੀ ਬਿਜ਼ਨਸ ਦੀ ਆਸਟ੍ਰੇਲੀਆ ਦੇ ਵਿੱਚ ਆ ਕੇ, ਤੇ ਸਾਨੂੰ ਜਿਹੜੇ ਸਾਡੇ ਪ੍ਰੋਫੈਸਰ ਸੀ ਉਹਨਾਂ ਨੇ ਇੱਕ ਗੱਲ ਦੱਸੀ, ਕਹਿੰਦੇ ਕਿ ਜਿਹੜੇ ਕੋਲਗੇਟ ਕੰਪਨੀ ਆ ਉਹ US ਦੀ ਆ, ਤਾਂ ਉਹਨਾਂ ਨੇ ਉਹਨਾਂ ਦੀ ਇੱਕ ਗੱਲ ਦੱਸੀ, ਉਹਨਾਂ ਦੇ ਜਿਹੜੇ ਚੀਫ ਐਗਜ਼ੀਕਿਊਟਿਵ ਆਫੀਸਰ ਸੀ, CEO ਸੀ ਕੋਲਗੇਟ ਦੇ, ਤਾਂ ਉਹ ਕਹਿੰਦੇ ਬਹੁਤ ਪੁਰਾਣੀ ਗੱਲ ਆ ਕਿ ਇਹ ਅਮੈਰੀਕਨ ਕੰਪਨੀ ਆ ਤੇ ਕੋਲਗੇਟ ਉਹਨਾਂ ਦੀ ਜਿਹੜੀ ਸਾਰੇ ਕਿਤੇ ਵਿਕਦੀ ਪਈ ਸੀ ਜਿਹੜੀ ਪੇਸਟ ਆ, ਟੂਥਪੇਸਟ ਆ, ਪਰ ਉਹ ਕਹਿੰਦੇ ਇੰਡੀਆ ਦੇ ਵਿੱਚ ਇਹਦੀ ਵਿਕਰੀ ਬਹੁਤ ਘੱਟ ਸੀਗੀ। ਤੇ ਜਦੋਂ ਉਹਨਾਂ ਦੇ ਪਤਾ ਲੱਗਾ ਕਿ ਕੰਪਨੀ ਨੂੰ ਕਿ ਇੰਡੀਆ ਦੇ ਵਿੱਚ ਕੋਲਗੇਟ ਦੀ ਵਿਕਰੀ ਇੰਨੀ ਘੱਟ ਕਾਹਤੋਂ ਆ, ਤੇ ਉਹਨਾਂ ਦਾ ਪਤਾ ਲਗਾਉਣ ਲਈ ਜਿਹੜੇ ਉੱਥੋਂ ਦੇ ਮੇਨ CEO ਸੀ, chief executive officer Colgate company ਦੇ, ਉਹ ਇੰਡੀਆ ਦੌਰਾ ਕੀਤਾ ਉਹਨਾਂ ਨੇ। ਇੰਡੀਆ ਆ ਕੇ ਸਾਰੇ ਘੁੰਮੇ ਫਿਰੇ, ਛੋਟੇ ਛੋਟੇ ਜਿਹੜੇ ਆ ਕਹਿ ਲਓ ਕਿ ਕਸਬੇ ਆ, ਬਸਤੀਆਂ, ਪਿੰਡਾਂ ਦੇ ਵਿੱਚ ਗਏ। ਉੱਥੇ ਜਾ ਕੇ ਉਹਨਾਂ ਨੇ ਰਿਸਰਚ ਕਰਕੇ ਅਮੈਰੀਕਾ ਵਾਪਸ ਜਾ ਕੇ ਦੱਸਿਆ ਕਿ ਉਹ ਜਿਹੜੀ ਪੇਸਟ ਆ, ਉਹ ਪੇਸਟ ਯੂਜ਼ ਨਹੀਂ ਕਰਦੇ। ਉਹਨਾਂ ਨੂੰ ਇਹ ਲੱਗਦਾ ਕਿ ਪੇਸਟ ਪਤਾ ਨਹੀਂ ਕਿਹੜਾ ਕੋਈ ਇੱਦਾਂ ਦਾ ਕੋਈ ਕੈਮੀਕਲ ਆ, ਉਹ ਇਸ ਲਈ ਜਿਹੜੇ ਇੰਡੀਆ ਦੇ ਲੋਕ ਉਹਨੂੰ ਸੇਫ ਨਹੀਂ ਸਮਝਦੇ। ਸੋ ਇਹ ਕਾਫੀ ਪੁਰਾਣੀ ਗੱਲ ਆ ਜਦੋਂ ਕੋਲਗੇਟ ਕੰਪਨੀ ਨਵੀਂ ਨਵੀਂ ਆਈ ਸੀ। ਉਹਨਾਂ ਨੇ ਦੇਖਿਆ ਫਿਰ ਉਹ ਕਰਦੇ ਕੀ ਆ, ਫਿਰ ਉਹਨਾਂ ਨੇ ਦੱਸਿਆ ਕਿ ਉਹ ਤਾਂ ਪਾਊਡਰ ਵਿੱਚ ਵਿਸ਼ਵਾਸ ਕਰਦੇ ਆ, ਉਹ ਪੇਸਟ ਵਿੱਚ ਵਿਸ਼ਵਾਸ ਨਹੀਂ ਕਰਦੇ। ਸੋ ਕੋਲਗੇਟ ਕੰਪਨੀ ਨੇ ਫਿਰ ਸਪੈਸ਼ਲ ਇੱਕ ਇੱਦਾਂ ਦਾ ਪਾਊਡਰ ਬਣਾਇਆ ਜਿਹੜਾ ਕਿ ਇੰਡੀਆ ਵਿੱਚ ਸੈੱਲ ਕੀਤਾ। ਸੋ ਫਿਰ ਉਹਨਾਂ ਦਾ ਜਿਹੜਾ ਟਰਸਟ ਆ ਉਹ ਬਿਲਡ ਹੋਇਆ ਆਪਣੇ ਲੋਕਾਂ ਦਾ ਇੰਡੀਆ ਦੇ ਵਿੱਚ ਕਿ ਜਿਹੜਾ ਪਾਊਡਰ ਉਹ ਯੂਜ਼ ਕਰਦੇ ਆ ਮੰਜਨ, ਤੇ ਫਿਰ ਉਹਨਾਂ ਨੇ ਇੱਕ ਪਾਊਡਰ ਦੇ ਰੂਪ ਵਿੱਚ ਜਿਹੜਾ ਇੰਡੀਆ ਵਿੱਚ ਕੋਲਗੇਟ ਸੈੱਲ ਕਰਨਾ ਸ਼ੁਰੂ ਕੀਤਾ। ਤੇ ਹੌਲੀ ਹੌਲੀ ਜਦੋਂ ਟਰਸਟ ਬਿਲਡ ਹੋ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਪੇਸਟ ਆ ਉਹ ਵੀ ਇੰਡੀਆ ਦੇ ਵਿੱਚ ਜਿਹੜੀ ਆ ਲਾਂਚ ਕੀਤੀ। ਸੋ ਇੱਦਾਂ ਦੇ ਤਰੀਕੇ ਹੁੰਦੇ ਆ ਕਿ ਜੇ ਕੋਈ ਵੱਡੀ ਕੰਪਨੀ ਆ, ਆਪਾਂ ਉਹਨਾਂ ਦੇ ਸਾਈਕੋਲੋਜੀ ਨੂੰ ਸਮਝ ਸਕਦੇ ਆ ਕਿ ਜੇ ਆਪਾਂ ਦੂਜੇ ਲੋਕਾਂ ਦੀ ਜਿਹੜੀ ਪਸੰਦ ਆ ਆਪਾਂ ਨੂੰ ਉਹਦੇ ਅਕੋਰਡਿੰਗ ਚੱਲਣਾ ਪੈਂਦਾ। ਪਰ ਆਪਾਂ ਨਾਰਮਲ ਜ਼ਿੰਦਗੀ ਵਿੱਚ ਕੀ ਕਰਦੇ ਆ ਕਿ ਜੋ ਆਪਾਂ ਨੂੰ ਪਸੰਦ ਹੁੰਦਾ ਆਪਾਂ ਕਹਿੰਦੇ ਆ ਕਿ ਜਿਹੜੀ ਦੁਨੀਆ ਆਪਣੇ ਹਿਸਾਬ ਨਾਲ ਚੱਲੇ। ਸੋ ਇੱਦਾਂ ਕਦੇ ਨਹੀਂ ਹੁੰਦਾ, ਦੁਨੀਆ ਆਪਣੇ ਹਿਸਾਬ ਨਾਲ ਨਹੀਂ ਚੱਲਦੀ। ਜੇ ਆਪਾਂ ਅੱਗੇ ਜਾਣਾ, ਕੁਛ ਬਣਨਾ ਜ਼ਿੰਦਗੀ ਵਿੱਚ, ਤੇ ਫਿਰ ਕੀ ਆ ਕਿ ਆਪਾਂ ਨੂੰ ਦੇਖਣਾ ਪੈਣਾ ਕਿ ਦੁਨੀਆ ਨੂੰ ਕੀ ਪਸੰਦ ਆ। ਸੋ ਦੁਨੀਆ ਦੇ ਤੌਰ ਤਰੀਕੇ ਸਮਝ ਕੇ ਹੀ ਆਪਾਂ ਦੁਨੀਆ ਵਿੱਚ ਅੱਗੇ ਜਾ ਸਕਦੇ ਹਾਂ। ਤੇ ਇਹ ਬਹੁਤ ਵੱਡੀ ਐਗਜ਼ਾਮਪਲ ਆ ਜਿਹੜੀ ਮੈਂ ਕੋਲਗੇਟ ਕੰਪਨੀ ਦੀ ਦਿੱਤੀ। ਤੇ ਉਹ ਇਹ ਵੀ ਕਹਿ ਸਕਦੇ ਕਿ ਸੀ ਨਹੀਂ ਕਿ ਜੇ ਲੋਕ ਨਹੀਂ ਪਸੰਦ ਕਰਦੇ ਤੇ ਆਪਾਂ ਇਹ ਚੀਜ਼ ਵੇਚਣੀ ਨਹੀਂ, ਪਰ ਫਿਰ ਵੀ ਉਹਨਾਂ ਨੂੰ ਪਤਾ ਸੀ ਵੀ ਇੰਨੀ ਵੱਡੀ ਕੰਪਨੀ ਆ ਤੇ ਇੰਨਾ ਵੱਡਾ ਸਾਡਾ ਪ੍ਰੋਡਕਟ ਆ, ਅਸੀਂ ਜੇ ਉਹ ਪੇਸਟ ਨਹੀਂ ਯੂਜ਼ ਕਰਦੇ ਤਾਂ ਆਪਾਂ ਪਾਊਡਰ ਬਣਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ। ਤੇ ਜਿਹੜੇ ਦੇ ਵਿੱਚ ਉਹ ਦੇਖ ਲਓ ਹੁਣ ਕਿੱਥੇ ਤੱਕ ਜਿਹੜੀ ਕੰਪਨੀ ਆ ਪਹੁੰਚੀ ਹੋਈ ਆ। ਤੇ ਇਸੇ ਤਰ੍ਹਾਂ ਹੀ ਆਮ ਸਧਾਰਨ ਜ਼ਿੰਦਗੀ ਵਿੱਚ ਵੀ ਆਪਾਂ ਦੇਖ ਲੈਂਦੇ ਕਿ ਜੇ ਆਪਣੇ ਘਰੇ ਕੋਈ ਰਿਸ਼ਤੇਦਾਰ ਆਏ ਆ, ਗੈਸਟ ਆਏ ਆ, ਤੇ ਆਪਾਂ ਉਹਨਾਂ ਨੂੰ ਪੁੱਛਣਾ ਕਿ ਉਹ ਟੀਵੀ 'ਤੇ ਕੀ ਦੇਖਣਾ ਪਸੰਦ ਕਰਦੇ ਆ। ਸੋ ਇੱਦਾਂ ਨਹੀਂ ਗਾ ਕਿ ਜੇ ਉਹਨਾਂ ਨੂੰ ਹੋਵੇ ਕ੍ਰਿਕਟ ਪਸੰਦ ਆ, ਆਪਾਂ ਫੁੱਟਬਾਲ ਦਾ ਮੈਚ ਲਾਤਾ ਉਹਨਾਂ ਨੂੰ ਅੱਗੇ। ਸੋ ਇਸ ਕਰਕੇ ਉਹਨਾਂ ਨੂੰ ਦੂਜੇ ਬੰਦਿਆਂ ਨੂੰ ਪੁੱਛੋ, ਤੇ ਇਹ ਜਸਟ ਮੈਂ ਐਗਜ਼ਾਮਪਲ ਦਿੱਤੀ ਆ, ਪਰ ਦੂਜੇ ਨੂੰ ਪੁੱਛੋ ਕਿ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਬਾਰੇ ਇੰਟਰਸਟ ਆ, ਤੇ ਉਸੇ ਚੀਜ਼ਾਂ ਬਾਰੇ ਜਦੋਂ ਤੁਸੀਂ ਗੱਲ ਕਰੋਗੇ ਤਾਂ ਉਹ ਜਿਹੜੇ ਆ ਉਹ ਤੁਹਾਡੀ ਜਿਹੜੀ ਜਗ੍ਹਾ ਉਹਨਾਂ ਦੇ ਦਿਲ ਵਿੱਚ ਬਣ ਜੂਗੀ ਤੇ ਤੁਹਾਨੂੰ ਪਸੰਦ ਕਰਨਾ ਸ਼ੁਰੂ ਕਰ ਦੇਣਗੇ ਸਾਰੇ ਜਾਣੇ, ਤੁਹਾਡੀ ਸਾਰੇ ਜਾਣੇ ਵੈਲਿਊ ਕਰਨਾ ਸ਼ੁਰੂ ਕਰ ਦੇਣਗੇ, ਜਿਹੜਾ ਕਿ ਇਸ ਬੁੱਕ ਦਾ ਮੂਲ ਪਾਰਟ ਆ, ਮੂਲ ਆਧਾਰ ਆ। ਤੇ ਆਥਰ ਕਹਿੰਦੇ ਕਿ ਇਹ ਇੱਕ ਫਾਰਮੂਲਾ ਕਿ ਜੇ ਤੁਸੀਂ ਦੂਜੇ ਇਨਸਾਨ ਦੀ ਪਸੰਦ ਨੂੰ ਸਮਝ ਗਏ ਤੇ ਤੁਸੀਂ ਪੂਰੀ ਦੁਨੀਆ ਵਿੱਚ ਕਾਮਯਾਬ ਹੋ ਸਕਦੇ ਆ ਤੇ ਪੂਰੀ ਦੁਨੀਆ ਨੂੰ ਤੁਸੀਂ ਪਿੱਛੇ ਲਾ ਸਕਦੇ ਆ, ਕਿ ਇਹ ਇੱਕ ਬਹੁਤ ਵੱਡਾ ਫਾਰਮੂਲਾ ਕਿ ਤੁਸੀਂ ਦੂਜਿਆਂ ਦੀ ਪਸੰਦ ਨੂੰ ਸਮਝੋ, ਨਾ ਕਿ ਆਪਣੀ ਪਸੰਦ ਨੂੰ ਅੱਗੇ ਰੱਖੋ। ਤੇ ਇਹ ਸੀਗਾ ਜੀ ਪੁਆਇੰਟ ਨੰਬਰ 4। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਪੁਆਇੰਟ ਨੰਬਰ 5 ਹੈਗਾ ਜੀ, ਲੋਕਾਂ ਦਾ ਨਾਮ ਯਾਦ ਰੱਖਣ ਦੀ ਕੋਸ਼ਿਸ਼ ਕਰੋ ਤੇ ਉਹਨਾਂ ਨੂੰ ਉਹਨਾਂ ਦਾ ਨਾਮ ਲੈ ਕੇ ਬੁਲਾਓ। ਸੋ ਇਹ ਬਹੁਤ ਵੱਡੀ ਚੀਜ਼ ਆ। ਤੇ ਇਹਦੇ ਵਿੱਚ ਇੱਥੇ ਦੱਸਿਆ ਕਿ ਕਿਸੇ ਵੀ ਭਾਸ਼ਾ ਵਿੱਚ ਇੱਦਾਂ ਦਾ ਉਹ ਕਿਹੜਾ ਸਾਊਂਡ ਆ ਕਿ ਜਿਹੜਾ ਆਪਾਂ ਨੂੰ ਸਭ ਤੋਂ ਜ਼ਿਆਦਾ ਪਸੰਦ ਹੁੰਦਾ? ਤਾਂ ਉਹ ਹੁੰਦਾ ਜੀ ਆਪਣਾ ਨਾਮ। ਜਦੋਂ ਕਿਸੇ ਵੀ ਭਾਸ਼ਾ ਵਿੱਚ ਲੈ ਲਓ, ਆਪਣਾ ਨਾਮ ਜਿਹੜਾ ਉਹ ਆਪਣਾ ਨਾਮ ਹੀ ਰਹਿੰਦਾ ਆ। ਸੋ ਇਸ ਕਰਕੇ ਆਥਰ ਕਹਿੰਦੇ ਆ ਕਿ ਦੁਨੀਆ ਦੀ ਸਭ ਤੋਂ ਸੁਰੀਲੀ ਆਵਾਜ਼ ਕਿਹੜੀ ਆ ਜਿਹੜੀ ਆਪਣੇ ਕੰਨਾਂ ਵਿੱਚ ਪੈਂਦੀ ਆ, ਤੇ ਉਹ ਹੈਗੀ ਆ ਜੀ ਆਪਣਾ ਨਾਮ। ਤੇ ਆਥਰ ਕਹਿੰਦੇ ਆ ਕਿ ਤੁਸੀਂ ਜਿਹਨਾਂ ਨੂੰ ਵੀ ਮਿਲਦੇ ਆ, ਟਰਾਈ ਕਰੋ ਕਿ ਉਹਨਾਂ ਦਾ ਨਾਮ ਜਿਹੜਾ ਤੁਹਾਨੂੰ ਯਾਦ ਰਹਿ ਜਾਵੇ, ਤੇ ਜਦੋਂ ਤੁਸੀਂ ਕਿਸੇ ਨੂੰ ਕਿਸੇ ਦੇ ਨਾਮ ਨਾਲ ਬੁਲਾਉਂਦੇ ਆ ਤੇ ਅਗਲੇ ਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ। ਤੇ ਜਦੋਂ ਆਪਾਂ ਕਿਸੇ ਨੂੰ ਵੀ ਕਿਸੇ ਦਾ ਨਾਮ ਯਾਦ ਰੱਖ ਕੇ ਬੁਲਾਉਂਦੇ ਆ ਤੇ ਅਗਲਾ ਬੰਦਾ ਵੀ ਫਿਰ ਤੁਹਾਡਾ ਨਾਮ ਯਾਦ ਰੱਖਣ ਦੀ ਕੋਸ਼ਿਸ਼ ਕਰੂਗਾ ਤੇ ਤੁਹਾਨੂੰ ਉਹ ਬੰਦਾ ਵਾਰ-ਵਾਰ ਯਾਦ ਕਰੂਗਾ ਕਿ ਤੁਸੀਂ ਜੇਕਰ ਕਿਸੇ ਨੂੰ ਕਿਸੇ ਦੇ ਨਾਮ ਨਾਲ ਬੁਲਾਉਂਦੇ ਆ ਤਾਂ ਉਹਨਾਂ ਨੂੰ ਉਹ ਚੀਜ਼ ਬਹੁਤ ਵਧੀਆ ਲੱਗਦੀ ਆ। ਤੇ ਇੱਥੇ ਹੀ ਇੱਕ ਕੰਪਨੀ ਦੇ ਚੇਅਰਮੈਨ ਜਿਹੜੇ ਜਿਮ ਫਾਰਲੇ ਦੀ ਐਗਜ਼ਾਮਪਲ ਦੱਸਦੇ ਆ। ਆਥਰ ਨੇ ਉਹਨਾਂ ਦੀ ਇੰਟਰਵਿਊ ਲਈ ਜਦੋਂ ਜਿਮ ਫਾਰਲੇ ਦੀ, ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੀ ਕਾਮਯਾਬੀ ਦਾ ਮੇਬੀ ਇਹ ਕਾਰਨ ਹੋ ਸਕਦਾ ਕਿ ਮੈਂ ਬਹੁਤ ਤੁਹਾਨੂੰ ਸੁਣਿਆ ਕਿ ਤੁਸੀਂ ਲੋਕਾਂ ਦੇ ਨਾਮ ਯਾਦ ਰੱਖ ਸਕਦੇ ਆ, ਕਿ ਮੈਨੂੰ ਲੱਗਦਾ ਵੀ ਤੁਸੀਂ 10,000 ਲੋਕਾਂ ਦੇ ਵੀ ਨਾਮ ਜਿਹੜੇ ਯਾਦ ਰੱਖ ਸਕਦੇ ਆ। ਸੋ ਆਥਰ ਕਹਿੰਦੇ ਕਿ ਮੈਨੂੰ ਇਹ ਲੱਗਦਾ ਕਿ ਇਹ ਤੁਹਾਡੀ ਜਿਹੜੀ ਕਾਮਯਾਬੀ ਆ ਉਹਦਾ ਇਹ ਰਾਜ ਲੱਗਦਾ। ਤੇ ਜਿਮ ਫਾਰਲੇ ਨੇ ਦੱਸਿਆ ਕਿ ਤੁਸੀਂ ਗਲਤ ਆ, ਮੈਂ 10,000 ਲੋਕਾਂ ਦੇ ਨਾਮ ਯਾਦ ਨਹੀਂ ਰੱਖ ਸਕਦਾ, ਮੈਂ 50,000 ਲੋਕਾਂ ਤੋਂ ਵੀ ਵੱਧ ਲੋਕਾਂ ਦੇ ਜਿਹੜੇ ਨਾਮ ਆ ਉਹ ਉਹਨਾਂ ਦੇ ਯਾਦ ਰੱਖ ਸਕਦਾ ਤੇ ਉਹਨਾਂ ਨੂੰ ਉਹਨਾਂ ਦੇ ਨਾਮ ਨਾਲ ਹੀ ਬੁਲਾਉਣਾ ਆ। ਸੋ ਇਹ ਉਹ ਕਹਿੰਦੇ ਕਿ ਮੇਰੀ ਜਿਹੜੀ ਸਫਲਤਾ ਉਹਦਾ ਇੱਕ ਰਾਜ ਆ। ਸੋ ਇੱਥੇ ਆਥਰ ਨੇ ਦੱਸਿਆ ਕਿ ਕਿੰਨਾ ਇੰਪੋਰਟੈਂਟ ਹੁੰਦਾ ਜਦੋਂ ਆਪਾਂ ਕਿਸੇ ਨੂੰ ਕਿਸੇ ਦਾ ਨਾਮ ਲੈ ਕੇ ਬੁਲਾਉਂਦੇ ਆ। ਤੇ ਇਹ ਸੀਗਾ ਜੀ ਪੁਆਇੰਟ 5, ਲੋਕਾਂ ਦਾ ਨਾਮ ਯਾਦ ਰੱਖੋ ਤੇ ਉਹਨਾਂ ਨੂੰ ਉਹਨਾਂ ਦੇ ਨਾਮ ਦੇ ਨਾਲ ਹੀ ਬੁਲਾਓ। ਤੇ ਨੈਕਸਟ ਆਪਾਂ ਪੁਆਇੰਟ ਦੀ ਗੱਲ ਕਰਦੇ ਹਾਂ ਜੀ, ਪੁਆਇੰਟ ਨੰਬਰ 6 ਹੈਗਾ, ਇੱਦਾਂ ਦਾ ਕੀ ਕਰੀਏ ਕਿ ਲੋਕ ਤੁਹਾਨੂੰ ਪਸੰਦ ਕਰਨ। ਤੇ ਆਥਰ ਕਹਿੰਦੇ ਕਿ ਸਾਹਮਣੇ ਵਾਲੇ ਨੂੰ ਤੁਸੀਂ ਹਮੇਸ਼ਾ ਇੰਪੋਰਟੈਂਟ ਫੀਲ ਕਰਾਓ। ਤੁਹਾਨੂੰ ਜੋ ਵੀ ਲੱਗਦਾ ਕਿ ਜੇ ਤੁਹਾਡੇ ਸਾਹਮਣੇ ਕੋਈ ਅਨਨੋਨ ਪਰਸਨ ਵੀ ਹੈਗਾ ਆ ਤੇ ਤੁਸੀਂ ਉਹਨਾਂ ਨਾਲ ਮਿਲੇ ਆ, ਤੁਹਾਨੂੰ ਜੋ ਵੀ ਉਹਨਾਂ ਵਿੱਚ ਵਧੀਆ ਲੱਗੇ ਉਹਨਾਂ ਦੀ ਤੁਸੀਂ ਤਾਰੀਫ ਕਰੋ। ਉਹਨਾਂ ਦੀ ਕੋਈ ਬਾਡੀ ਫਿਟਨੈਸ ਹੋ ਸਕਦੀ ਆ, ਕੋਈ ਕੱਪੜੇ ਪਾਉਣ ਦਾ ਢੰਗ ਹੋ ਸਕਦਾ, ਕੁਛ ਵੀ ਹੋ ਸਕਦਾ ਕਿ ਤੁਸੀਂ ਉਹਨਾਂ ਨੂੰ ਦੱਸੋ ਵੀ ਤੁਹਾਨੂੰ ਉਹਨਾਂ ਦੇ ਵਿੱਚ ਕਿਹੜੀ ਚੀਜ਼ ਵਧੀਆ ਲੱਗੀ ਜਿਹਦੇ ਨਾਲ ਉਹ ਬਹੁਤ ਖੁਸ਼ ਹੋਣਗੇ। ਤੇ ਪਰ ਉਹ ਹੋਣੀ ਪ੍ਰੋਪਰ ਇਮਾਨਦਾਰੀ ਨਾਲ ਚਾਹੀਦੀ ਹੈ ਕਿ ਜਿਹੜੀ ਸੱਚੀ ਤਾਰੀਫ ਆ ਉਹ ਕਰਨੀ ਆ, ਕਿਉਂਕਿ ਹਰ ਬੰਦਾ ਆਪਣੇ ਤੋਂ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਬੈਟਰ ਆ। ਸੋ ਇਹ ਚੀਜ਼ ਕਹੀ ਆ ਰਾਲਫ ਇਮਰਸਨ ਨੇ, ਜਿਹੜੇ ਕਿ US ਦੇ ਬਹੁਤ ਹੀ ਬੁੱਧੀਮਾਨ ਵਿਅਕਤੀ ਮੰਨੇ ਜਾਂਦੇ ਆ ਰਾਲਫ ਇਮਰਸਨ। ਉਹਨਾਂ ਨੇ ਇਹ ਚੀਜ਼ ਕਹੀ ਸੀ ਕਿ ਜਦੋਂ ਵੀ ਮੈਂ ਕਿਸੇ ਨਵੇਂ ਬੰਦੇ ਨੂੰ ਮਿਲਦਾ ਤਾਂ ਮੈਂ ਹਮੇਸ਼ਾ ਹੀ ਇਹ ਚੀਜ਼ ਨੋਟ ਕਰਦਾ ਕਿ ਸਾਹਮਣੇ ਵਾਲਾ ਬੰਦਾ ਮੇਰੇ ਤੋਂ ਕਿਸੇ ਨਾ ਕਿਸੇ ਮਾਮਲੇ ਵਿੱਚ ਬੈਟਰ ਹੁੰਦਾ ਹੈ ਤੇ ਮੈਂ ਉਹਨਾਂ ਤੋਂ ਉਹ ਚੀਜ਼ ਸਿੱਖਣ ਦੀ ਟਰਾਈ ਕਰਦਾ ਹਾਂ। ਸੋ ਇਸ ਕਰਕੇ ਸਾਹਮਣੇ ਵਾਲੇ ਬੰਦੇ ਨੂੰ ਜਿਹੜਾ ਮਹੱਤਵ ਦੇਣਾ, ਇੰਪੋਰਟੈਂਸ ਦੇਣੀ ਬਹੁਤ ਜ਼ਰੂਰੀ ਆ, ਕਿਉਂਕਿ ਆਪਣੇ ਤੋਂ ਸਾਹਮਣੇ ਵਾਲਾ ਬੰਦਾ ਜਿਹਨਾਂ ਨੂੰ ਆਪਾਂ ਕਿਸੇ ਨੂੰ ਅਨਨੋਨ ਪਰਸਨ ਨੂੰ ਵੀ ਮਿਲਦੇ ਆ, ਉਹ ਹਮੇਸ਼ਾ ਹੀ ਕਿਸੇ ਨਾ ਕਿਸੇ ਕਹਿ ਲਓ ਕਿ ਮਾਮਲੇ ਵਿੱਚ ਆਪਾਂ ਤੋਂ ਚੰਗਾ ਹੋਊਗਾ, ਤਾਂ ਆਪਾਂ ਨੂੰ ਉਹ ਚੀਜ਼ ਸਿੱਖਣੀ ਵੀ ਚਾਹੀਦੀ ਆ ਤੇ ਉਹਨਾਂ ਦੀ ਤਾਰੀਫ ਵੀ ਕਰਨੀ ਚਾਹੀਦੀ ਆ। ਜਿਹੜੇ ਵੀ ਤੁਹਾਨੂੰ ਲੱਗੇ ਕਿਸੇ ਨਵੇਂ ਪਰਸਨ ਨੂੰ ਮਿਲ ਕੇ ਤੁਹਾਨੂੰ ਜਿਹੜੀ ਵੀ ਚੀਜ਼ ਅਗਲੇ ਬੰਦੇ ਦੀ ਲੱਗੇ ਆ ਚੀਜ਼ ਵਧੀਆ, ਤਾਂ ਉਹਨਾਂ ਦੀ ਹਮੇਸ਼ਾ ਤਾਰੀਫ ਕਰਨੀ ਚਾਹੀਦੀ ਆ।
ਤੇ ਸੇਮ ਇਹੀ ਚੀਜ਼ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਆ ਜਾਂ ਕਹਿ ਲਓ ਕਿ ਵੱਡੇ ਵੱਡੇ ਬ੍ਰਾਂਡ ਵਾਲੇ ਆ, ਵੱਡੇ ਵੱਡੇ ਕੈਫੇ ਆ ਮਹਿੰਗੇ ਮਹਿੰਗੇ, ਉਹ ਇਹ ਚੀਜ਼ ਦਾ ਹੀ ਯੂਜ਼ ਕਰਦੇ ਕਿ ਜਦੋਂ ਵੀ ਉਹਨਾਂ ਦੇ ਕੋਲ ਕੋਈ ਕਸਟਮਰ ਆਉਂਦਾ, ਹਮੇਸ਼ਾ ਆਪਣੇ ਕਸਟਮਰ ਨੂੰ ਇੰਪੋਰਟੈਂਟ ਫੀਲ ਕਰਵਾਉਂਦੇ ਆ। ਉਹ ਲਾਈਕ ਉਹਨਾਂ ਨੇ ਡੋਰ ਇੱਦਾਂ ਦੇ ਲਾਏ ਹੋਏ ਆ ਆਟੋਮੈਟਿਕ, ਜਾਂ ਉਹ ਡੋਰ ਉਹਨਾਂ ਲਈ ਖੋਲ੍ਹਦੇ ਆ ਕਿ ਤਾਂ ਕਿ ਉਹਨਾਂ ਨੂੰ ਲੱਗੇ ਕਿ ਸਾਡੀ ਉੱਥੇ ਬਹੁਤ ਜ਼ਿਆਦਾ ਰਿਸਪੈਕਟ ਹੋ ਰਹੀ ਆ, ਸਾਨੂੰ ਕੋਈ ਇੰਪੋਰਟੈਂਸ ਦੇ ਰਿਹਾ ਉਹਨਾਂ ਦੇ ਕੈਫੇ ਵਿੱਚ ਜਾ ਕੇ ਜਾਂ ਉਹਨਾਂ ਦੀ ਸ਼ੋਪ 'ਤੇ ਜਾ ਕੇ ਜਾਂ ਉਹਨਾਂ ਦੇ ਕਿਸੇ ਵੱਡੇ ਸਟੋਰ ਦੇ ਵਿੱਚ ਜਾ ਕੇ। ਸੋ ਜਦੋਂ ਇੱਦਾਂ ਲੋਕ ਕਰਦੇ ਆ, ਫਿਰ ਉਹ ਉਸ ਚੀਜ਼ ਦੇ ਉਹਨਾਂ ਨੂੰ ਉਹ ਚੀਜ਼ ਵਧੀਆ ਲੱਗਦੀ ਆ, ਉਹਨਾਂ ਦੀ ਸਰਵਿਸ ਦੇ ਉਹ ਜਿਹੜਾ ਉਹਨਾਂ ਦਾ ਇਨਵਾਇਰਮੈਂਟ ਆ, ਉਹਨਾਂ ਦਾ ਪ੍ਰੋਡਕਟ ਆ, ਅਤੇ ਲੋਕ ਹਮੇਸ਼ਾ ਫਿਰ ਜ਼ਿਆਦਾ ਪੈਸਾ ਵੀ ਦੇਣ ਲਈ ਤਿਆਰ ਹੁੰਦੇ ਆ। ਸੋ ਜਿੱਦਾਂ ਆਪਾਂ ਨੂੰ ਪਤਾ ਕਿ ਇੱਕ ਨੋਰਮਲ ਸ਼ੂਜ਼ ਦਾ ਅਤੇ ਕੋਈ ਬ੍ਰੈਂਡਡ ਸ਼ੂਜ਼ ਆ ਅਤੇ ਉਹਨਾਂ ਦਾ ਕੀ ਫਰਕ ਆ। ਸੋ ਇਹੀ ਚੀਜ਼ ਹੁੰਦੀ ਹੈ ਕਿ ਉਹ ਹਮੇਸ਼ਾ ਜਿਹੜੇ ਮਹਿੰਗੇ ਬ੍ਰੈਂਡ ਆ, ਉਹ ਹਮੇਸ਼ਾ ਇਸੇ ਚੀਜ਼ 'ਤੇ ਕੰਮ ਕਰਦੇ ਆ, ਬਿਜ਼ਨਸ ਜਿਹੜੀਆਂ ਕੰਪਨੀਆਂ ਹੁੰਦੀਆਂ, ਕਿ ਆਪਾਂ ਲੋਕਾਂ ਨੂੰ ਇੰਪੋਰਟੈਂਟ ਫੀਲ ਕਰਾਉਣਾ ਜਦੋਂ ਵੀ ਕੋਈ ਆਪਣੀ ਸ਼ੋਪ 'ਤੇ ਆਵੇ। ਅਤੇ ਇਸੇ ਹੀ ਰੀਜ਼ਨ ਕਰਕੇ ਅਗਲਾ ਬੰਦਾ ਜਦੋਂ ਖੁਸ਼ ਹੋ ਜਾਂਦਾ ਅਗਲਿਆਂ ਦੀ ਸਰਵਿਸ ਦੇ ਕੇ, ਤਾਂ ਉਹ ਮਹਿੰਗੇ ਤੋਂ ਮਹਿੰਗੀ ਜਿਹੜਾ ਕੋਈ ਪ੍ਰੋਡਕਟ ਉਹਨਾਂ ਨੇ ਬਾਏ ਕਰਨਾ, ਤਾਂ ਉਹ ਵੀ ਫਿਰ ਹੱਸ ਕੇ ਅਗਲਾ ਪੇਮੈਂਟ ਕਰਕੇ ਉਹ ਚੀਜ਼ ਹੱਸ ਕੇ ਉਹਨਾਂ ਦੀ ਬਾਏ ਕਰ ਲੈਂਦਾ, ਚਾਹੇ ਉਹ ਮਹਿੰਗੀ ਹੀ ਕਿਉਂ ਨਾ ਹੋਵੇ। ਸੋ ਇੱਦਾਂ ਜਿਹੜੇ ਦੁਨੀਆ ਵਿੱਚ ਵੱਡੇ ਵੱਡੇ ਬ੍ਰੈਂਡ ਆ, ਇੱਦਾਂ ਕੰਮ ਕਰਦੇ ਆ। ਅਤੇ ਇਹ ਸੀਗਾ ਜੀ ਪੁਆਇੰਟ ਨੰਬਰ 6। ਅਤੇ ਹੁਣ ਆਪਾਂ ਚੱਲਦੇ ਆ ਨੈਕਸਟ ਪੁਆਇੰਟ ਨੰਬਰ 7 'ਤੇ, ਜੋ ਕਿ ਹੈਗਾ ਆਖਰੀ ਪੁਆਇੰਟ। ਤਾਰੀਫ ਸਾਰਿਆਂ ਦੇ ਸਾਹਮਣੇ ਕਰੋ, ਪਰ ਗਲਤੀ ਇਕਾਂਤ ਵਿੱਚ ਦੱਸੋ। ਅਤੇ ਚਾਹੇ ਕੋਈ ਵੀ, ਚਾਹੇ ਤੁਹਾਡੇ ਤੋਂ ਕੋਈ ਛੋਟਾ ਆ ਜਾਂ ਤੁਸੀਂ ਕਿਸੇ ਕੰਪਨੀ ਵਿੱਚ ਕੰਮ ਕਰਦੇ ਆ, ਤੁਸੀਂ ਮੈਨੇਜਰ ਆ, ਤੁਹਾਡੇ ਅੱਗੇ ਸਟਾਫ ਮੈਂਬਰਸ ਆ ਉਹ, ਜਾਂ ਤੁਸੀਂ ਕਿਸੇ ਕੰਪਨੀ ਦੇ ਲੀਡਰ ਆ ਵੱਡੇ, ਅਤੇ ਉਹ ਕਹਿੰਦੇ ਕਿ ਇਹ ਚੀਜ਼ ਬਹੁਤ ਹੀ ਮੇਨ ਆ, ਸਾਰਿਆਂ 'ਤੇ ਅਪਲਾਈ ਹੁੰਦੀ ਆ, ਚਾਹੇ ਕੋਈ ਕੰਪਨੀ ਆ, ਚਾਹੇ ਆਪਣੀ ਆਮ ਸਧਾਰਨ ਲਾਈਫ ਦੇ ਵਿੱਚ ਆਪਾਂ ਗੱਲ ਕਰੀਏ, ਕਿ ਜਦੋਂ ਤੁਸੀਂ ਕਿਸੇ ਦੇ ਨੂੰ ਵੀ ਕੋਈ ਤਾਰੀਫ ਕਰਨੀ ਆ, ਕੋਈ ਤੁਹਾਨੂੰ ਗੱਲ ਕਿਸੇ ਦੀ ਵਧੀਆ ਲੱਗੇ, ਤੁਸੀਂ ਉਹ ਸਾਰਿਆਂ ਦੇ ਸਾਹਮਣੇ ਕਰੋ, ਚਾਰ ਬੰਦਿਆਂ ਦੇ ਵਿੱਚ ਕਰੋ। ਪਰ ਜੇ ਤੁਹਾਨੂੰ ਲੱਗਦਾ ਕਿਸੇ ਨੇ ਕੋਈ ਗਲਤੀ ਕੀਤੀ ਆ, ਤਾਂ ਉਹਨਾਂ ਨੂੰ ਸਾਈਡ 'ਤੇ ਲਿਆ ਕੇ ਇਕਾਂਤ ਵਿੱਚ ਦੱਸੋ ਤਾਂ ਕਿ ਉਹ ਆਪਣੀ ਗਲਤੀ 'ਤੇ ਕੰਮ ਕਰ ਸਕਣ, ਪਰ ਅਗਲੇ ਬੰਦੇ ਨੂੰ ਕਦੇ ਵੀ ਕੋਈ ਗੁੱਸਾ ਨਾ ਲੱਗੇ। ਤਾਂ ਉਹ ਤੁਹਾਡੀ ਰਿਸਪੈਕਟ ਉੱਥੇ ਉਹ ਬੰਦਾ ਡਬਲ ਕਰੂਗਾ ਜਦੋਂ ਤੁਸੀਂ ਇੱਦਾਂ ਦੀ ਕੋਈ ਚੀਜ਼ ਕਰੋਗੇ ਕਿ ਮੇਰੀ ਗਲਤੀ ਆ, ਪਰ ਇਸ ਬੰਦੇ ਨੇ ਚਾਰ ਬੰਦੇ ਦੇ ਸਾਹਮਣੇ ਮੇਰੀ ਬੇਇੱਜ਼ਤੀ ਨਹੀਂ ਕੀਤੀ, ਸਮਾਂ 'ਤੇ ਸਾਈਡ 'ਤੇ ਲਿਆ ਕੇ ਮੈਨੂੰ ਸਮਝਾਇਆ। ਅਤੇ ਉਹ ਕਹਿੰਦੇ ਚਾਹੇ ਤੁਸੀਂ ਕੰਪਨੀ ਦੇ ਮਾਲਕ ਆ, ਚਾਹੇ ਕੋਈ ਤੁਸੀਂ ਲੀਡਰ ਆ, ਚਾਹੇ ਮੈਨੇਜਰ ਆ, ਸੋ ਇਸ ਚੀਜ਼ ਨੂੰ ਵੀ ਤੁਸੀਂ ਅਡੋਪਟ ਕਰਨਾ ਸਿੱਖੋ। ਅਤੇ ਜੇ ਅਗਲੇ ਬੰਦੇ ਨੇ ਤੁਹਾਡੇ ਆਫਿਸ ਵਿੱਚ ਆ ਕੋਈ ਕਿਸੇ ਬੰਦੇ ਨੇ ਵਧੀਆ ਕੰਮ ਕੀਤਾ, ਉਹ ਸਾਰਿਆਂ ਦੇ ਸਾਹਮਣੇ ਉਹਦੀ ਪ੍ਰਸ਼ੰਸਾ ਕਰੋ, ਸਾਹਮਣੇ ਸਾਹਮਣੇ ਉਹਨਾਂ ਨੂੰ ਐਪਰੀਸ਼ੀਏਟ ਕਰੋ ਕਿ ਆਹ ਬੰਦੇ ਨੇ ਚਾਹੇ 1% ਵੀ ਉਹਦੀ ਪਰਫੋਰਮੈਂਸ ਵਧੀਆ ਹੋਈ ਆ, ਕੋਈ ਵਧੀਆ ਕੰਮ ਕੀਤਾ, ਉਹ ਸਾਰਿਆਂ ਦੇ ਸਾਹਮਣੇ ਦੱਸੋ। ਪਰ ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਇਕੱਲੇ ਲਿਜਾ ਕੇ ਇਕਾਂਤ ਵਿੱਚ ਦੱਸੋ ਕਿ ਆਹ ਚੀਜ਼ ਤੁਸੀਂ ਗਲਤ ਕੀਤੀ ਆ। ਅਤੇ ਇੱਥੇ ਹੀ ਫਰਾਂਸ ਦੇ ਇੱਕ ਮਸ਼ਹੂਰ ਲੇਖਕ ਨੇ ਲਿਖਿਆ ਕਿ ਮੈਨੂੰ ਇੱਦਾਂ ਦਾ ਕੁਛ ਕਰਨ ਜਾਂ ਬੋਲਣ ਦਾ ਕੋਈ ਹੱਕ ਨਹੀਂ ਜਿਸ ਦੇ ਨਾਲ ਕਿਸੇ ਬੰਦੇ ਦਾ ਕੋਈ ਦਿਲ ਟੁੱਟ ਜਾਵੇ ਜਾਂ ਉਹ ਬੰਦਾ ਦੁਖੀ ਹੋ ਜਾਵੇ, ਮੈਂ ਉਹਨੂੰ ਇੱਦਾਂ ਦੀ ਗੱਲ ਨਹੀਂ ਕਹਿਣੀ। ਉਹ ਕਹਿੰਦੇ ਕਿ ਇਹ ਇੱਕ ਅਪਰਾਧ ਆ ਕਿ ਜੇ ਆਪਾਂ ਕਿਸੇ ਬੰਦੇ ਨੂੰ ਕੁਛ ਇੱਦਾਂ ਦਾ ਬੋਲੀਏ ਤੇ ਜਿਹਦੇ ਨਾਲ ਅਗਲਾ ਬੰਦਾ ਦੁਖੀ ਹੋ ਜਾਵੇ, ਤੇ ਸੋ ਉਹ ਚੀਜ਼ ਕੀ ਆ, ਕਹਿੰਦਾ ਇੱਕ ਅਪਰਾਧ ਆ ਮੇਰੇ ਲਈ। ਤੇ ਇਸ ਕਰਕੇ ਤੁਸੀਂ ਵੀ ਟਰਾਈ ਕਰੋ ਕਿ ਜੇ ਤੁਹਾਨੂੰ ਕੋਈ ਲੱਗਦਾ ਤੁਹਾਡੇ ਕੋਲ ਕੋਈ ਛੋਟਾ ਆ ਜਾਂ ਤੁਸੀਂ ਕਿਸੇ ਕੰਪਨੀ ਦੇ ਵਿੱਚ ਆ, ਕੋਈ ਸਟਾਫ ਮੈਂਬਰ ਆ, ਕੋਈ ਕਲੀਗ ਆ, ਤੇ ਜੇ ਤੁਹਾਨੂੰ ਲੱਗੇ ਕਿਸੇ ਦੀ ਤਾਰੀਫ ਕਰਨੀ ਆ, ਸਾਰਿਆਂ ਦੇ ਸਾਹਮਣੇ ਕਰੋ, ਤੇ ਜੇ ਕਿਸੇ ਦੀ ਕੋਈ ਗਲਤੀ ਆ ਤੇ ਸਾਈਡ ਤੇ ਲਿਆ ਕੇ ਦੱਸੋ, ਅਗਲਾ ਤੁਹਾਡੀ ਜਿਹੜੀ ਰਿਸਪੈਕਟ ਆ ਉਹ ਦੁੱਗਣੀ ਕਰੂਗਾ। ਤੇ ਲਓ ਜੀ, ਇਹ ਸੀ ਅੱਜ ਦੀ book summary. I hope video ਤੁਹਾਨੂੰ ਵਧੀਆ ਲੱਗੀ ਹੋਵੇ, ਤੇ ਜੇ ਤੁਹਾਨੂੰ ਵੀਡੀਓ ਵਿੱਚੋਂ ਕੁਝ ਸਿੱਖਣ ਨੂੰ ਮਿਲੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਕਿ ਅਗਲੀ ਵੀਡੀਓ ਆਪਾਂ ਕਿਹੜੇ book summary ਤੇ ਬਣਾਈਏ ਜਾਂ ਕਿਹੜੇ ਵਿਸ਼ੇ ਤੇ ਬਣਾਈਏ। ਤੇ ਇਦਾਂ ਦੀਆਂ ਹੀ ਹੋਰ ਵੈਲਿਊਏਬਲ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੇ ਤੁਸੀਂ ਬਾਕੀ ਦੀਆਂ ਹੋਰ ਵੀਡੀਓਜ਼ ਜਿੱਦਾਂ ਕਿ Think and Grow Rich, Rich Dad Poor Dad, 7 Habits of Highly Effective People, 48 Laws of Power, ਇਦਾਂ ਦੀਆਂ ਬੁੱਕਸ ਦੀਆਂ ਵੀ ਜੇ ਤੁਸੀਂ book summary ਸੁਣਨੀ ਹੋਵੇ ਤਾਂ ਮੈਂ ਆਲਰੇਡੀ ਵੀਡੀਓ ਬਣਾ ਕੇ book summary ਆਪਣੇ YouTube channel ਤੇ ਅਪਲੋਡ ਕੀਤੀ ਹੋਈ ਆ, ਤੇ ਜੇ ਤੁਸੀਂ ਉਹ ਵੀ ਹਜੇ ਤੱਕ ਨਹੀਂ ਸੁਣੀ ਤੇ ਤੁਸੀਂ ਉਹ ਵੀ ਸੁਣ ਸਕਦੇ ਆ। ਤੇ ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।